ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ ਤੇ ਇੱਕ ਵਾਰ ਫਿਰ ਤੋਂ ਰੂਬਰੂ ਹੋਇਆ ਪ੍ਰੋਗਰਾਮ ਐਡੀਟੋਰੀਅਲ ਟਾਕ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ, ਜਿਸ ਦੇ ਬਾਰੇ ਜਾਣਨਾ ਕਿਤੇ ਨਾ ਕਿਤੇ ਸਾਡੇ ਦਰਸ਼ਕਾਂ ਲਈ ਵੀ ਬੇਹੱਦ ਜ਼ਰੂਰੀ ਹੈ। ਸੋ ਮੇਰੇ ਨਾਲ ਮੇਰੇ ਸੀਨੀਅਰ ਮੌਜੂਦ ਨੇ ਰਜੇਸ਼ ਸ਼ਿੰਦਰ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰ ਲੈਣਾ। ਬਹੁਤ ਬਹੁਤ ਸਵਾਗਤ ਹੈ ਸਰ।
Thank you, grateful.
ਜੀ ਸਰ, ਅੱਜ ਪੂਰੇ ਦੇਸ਼ ਭਰ ਦੇ ਵਿੱਚ ਵਰਲਡ ਹੈਰੀਟੇਜ ਮਨਾਇਆ ਜਾ ਰਿਹਾ। ਸੋ ਪੂਰੇ ਪੰਜਾਬ ਦੇ ਵਿੱਚ 43 ਸਾਡੇ ਕੋਲੇ ਹੈਰੀਟੇਜ ਸਾਈਟਸ ਨੇ। ਸੋ ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਹੈਰੀਟੇਜ ਦੀ ਮਹੱਤਤਾ ਕੀ ਹੈ, ਕੀ ਹੁੰਦਾ ਹੈਰੀਟੇਜ ਡੇ, ਕਿਉਂ ਮਨਾਇਆ ਜਾਂਦਾ, ਕਦੋਂ ਇਸ ਦੀ ਸ਼ੁਰੂਆਤ ਹੋਈ ਸੀ?
ਬੜਾ ਮਹੱਤਵਪੂਰਨ ਸਵਾਲ ਤੁਸੀਂ ਕਰਤਾ ਔਰ ਮੇਰਾ ਖਿਆਲ ਆ ਕਿ ਤੁਹਾਡੀ ਜਨਰੇਸ਼ਨ ਤਾਂ ਪਹਿਲੇ ਹੀ ਤੁਸੀਂ ਤਾਂ ਅਵੇਅਰ ਹੋ ਚੁੱਕੇ ਹੋ, ਕਿਉਂਕਿ ਤੁਹਾਡਾ ਐਕਸਪੋਜ਼ਰ ਡੇ ਟੂ ਡੇ ਕਾਫੀ ਜ਼ਿਆਦਾ ਹੁੰਦਾ, because ਤੁਸੀਂ ਫੀਲਡ 'ਚ ਵੀ ਜਾਂਦੇ ਹੋ ਤੇ ਨਾਲ ਨਾਲ ਆਪਣਾ ਹੋਮਵਰਕ, ਸਟੱਡੀ ਵਗੈਰਾ ਕਰਦੇ ਰਹਿੰਦੇ ਹੋ। ਲੇਕਿਨ ਤੁਸੀਂ ਤੁਹਾਡੇ ਤੋਂ ਜਿਹੜੀ ਛੋਟੀ ਜਨਰੇਸ਼ਨ ਆ, ਉਹਨਾਂ ਵਾਸਤੇ ਇੱਕ ਵਧੀਆ ਇਨਫੋਰਮੇਸ਼ਨ ਦੇ ਦਿਓਗੇ ਤੁਸੀਂ, ਇਹ ਜ਼ਰੀਆ ਤੁਸੀਂ ਬਣ ਰਹੇ ਹੈਗੇ ਹੋ। ਔਰ ਗੱਲ ਕਰੀਏ ਇਹਦੀ World Heritage Day ਦੀ, ਇਹ ਵੈਸੇ ਇਹਨੂੰ ਕਹਿ ਸਕਦੇ ਹਾਂ ਕਿ ਇਹ ਯੂਨਾਈਟਿਡ ਨੇਸ਼ਨ, ਜਿਹਦੇ ਕਿ 195 ਦੇ ਪਲੱਸ 8 ਹੋਰ ਐਸੋਸੀਏਟ ਮੈਂਬਰ ਹੈਗੇ ਆ, ਜਿਹਦਾ ਮੁੱਖ ਦਫ਼ਤਰ ਸਵਿਟਜ਼ਰਲੈਂਡ ਜਨੀਵਾ ਤੇ ਅਮਰੀਕਾ ਦੇ ਵਿੱਚ ਨਿਊਯਾਰਕ 'ਚ ਹੈਗਾ।
ਹੂੰ ਹੂੰ ਜੀ।
ਇਹਨਾਂ ਦੇਸ਼ਾਂ ਦਾ ਸੰਗਠਨ, ਜਿਹਨੂੰ ਯੂਨਾਈਟਿਡ ਨੇਸ਼ਨ ਕਹਿ ਲੈਂਦੇ ਆ, ਉਹਨਾਂ ਦੀ ਇੱਕ ਸੰਸਥਾ ਹੈਗੀ ਯੂਨੈਸਕੋ।
ਹੂੰ ਹੂੰ
ਯੂਨੈਸਕੋ ਨੇ ਕਰਨਾ ਹੁੰਦਾ ਸਾਇੰਸ ਤੇ ਕਲਚਰ ਤੇ ਜਿਹੜੇ ਵਰਲਡ ਦੀਆਂ ਜਿਹੜੀਆਂ ਇੰਪੋਰਟੈਂਟ ਸਾਈਟਸ ਆ ਜਾਂ ਅਲੱਗ-ਅਲੱਗ ਭਾਸ਼ਾਵਾਂ ਹੈ ਜਿਹੜੀਆਂ ਕਿ ਸੱਭਿਆਚਾਰ ਨਾਲ ਜੁੜੀਆਂ ਹੈਗੀਆਂ, ਉਹਨਾਂ ਚੀਜ਼ਾਂ ਨੂੰ ਕੰਜ਼ਰਵ ਕਰਨ 'ਚ ਮਦਦ ਕਰਨੀ ਤਾਂ ਕਿ ਉਹ ਪ੍ਰੋਟੈਕਟ ਕਰਕੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਿਆ ਜਾ ਸਕੇ।
ਹੂੰ
ਇਹ ਨਾ ਹੋਵੇ ਕਿ ਸਾਰੀਆਂ ਹੀ ਜਿਹੜੀਆਂ ਇਤਿਹਾਸਕ ਸਮਾਰਕ ਹੈਗੇ, ਯਾਦਗਾਰਾਂ ਹੈਗੀਆਂ, ਸਾਈਟਸ ਹੈਗੀਆਂ, ਉਹਨਾਂ ਨੂੰ ਡਿਮੋਲਿਸ਼ ਕਰ।
ਹੂੰ
ਤੁਹਾਨੂੰ ਪਤਾ ਹਰ ਜਗ੍ਹਾ ਮਾਫੀਆ ਬੈਠਾ ਹੋਇਆ ਔਰ ਇਸ ਕਰਕੇ ਸੰਸਾਰ 'ਚ ਕਈ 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 ਤਰ੍ਹਾਂ ਦੇ ਵੱਡੇ ਵੱਡੇ ਪੁਰਾਣੇ, ਜਿਵੇਂ ਤੁਹਾਨੂੰ ਤਾਂ ਸ਼ਾਇਦ ਯਾਦ ਨਹੀਂ ਹੋਏਗਾ, ਅਫਗਾਨਿਸਤਾਨ ਦੇ ਵਿੱਚ ਭਗਵਾਨ ਬੁੱਧ ਦੀਆਂ ਬਹੁਤ ਵੱਡੀਆਂ ਮੂਰਤੀਆਂ ਸੀਗੀਆਂ ਜਿਹੜੀ ਤਾਲਿਬਾਨ ਨੇ ਢਾਹਤੀਆਂ ਸੀਗੀਆਂ।
ਜੀ। ਹੂੰ ਅੱਛਾ ਜੀ।
ਔਰ ਇਹੋ ਜਿਹੀਆਂ ਢਾਈਆਂ ਕਿ ਉਦੋਂ ਬਾਅਦ ਤਾਲਿਬਾਨ 'ਚ ਅਫਗਾਨਿਸਤਾਨ 20 ਸਾਲ ਤਬਾਹੀ ਉਹ ਤਬਾਹੀ ਹੁੰਦੀ ਗਈ। ਸੋ ਫਿਲਹਾਲ ਵੀ ਇਹਨਾਂ ਨੂੰ ਮੱਤ ਆ ਗਈ ਹੈ ਤਾਲਿਬਾਨੀਆਂ ਨੂੰ ਤੇ ਹੁਣ ਦੁਬਾਰਾ ਸੰਸਾਰ ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਪਏ ਆ।
ਹੂੰ
ਗੱਲ ਹੁਣ ਸਿਆਸਤ ਵਾਲੇ ਪਾਸੇ ਨਾ ਜਾ ਕੇ ਜਿਹੜਾ ਤੁਹਾਡਾ ਸਪੈਸੀਫਿਕ ਕੁਐਸਚਨ ਹੈਗਾ, ਬੜਾ ਇੰਪੋਰਟੈਂਟ ਹੈਗਾ, ਔਰ ਇਹਦਾ ਜਵਾਬ ਵਜੋਂ ਮੈਂ ਇਹੀ ਕਹੂੰਗਾ ਕਿ ਇਹ ਇੱਕ ਬਹੁਤ ਸੰਜੀਦਾ ਔਰ ਬੜੀ ਇੰਪੋਰਟੈਂਟ ਇਹ ਅੱਜ ਦਾ ਦਿਨ ਮੰਨਿਆ ਜਾਂਦਾ, ਜਿਹਨੂੰ ਆਪਾਂ ਵਰਲਡ ਸਮਾਰਕ ਡੇ ਵੀ ਕਹਿ ਸਕਦੇ ਹਾਂ, ਸੰਸਾਰ ਦਾ ਜਿਹੜਾ ਮੋਨੂਮੈਂਟ ਡੇ ਵੀ ਕਹਿ ਲੈਂਦੇ ਹਾਂ ਤੇ ਆਪਣੇ ਦੇਸੀ ਭਾਸ਼ਾ ਧਰੋਹਰ ਦਿਨ ਵੀ ਕਹਿ ਲੈਂਦੇ, ਵਿਸ਼ਵ ਧਰੋਹਰ ਦਿਵਸ ਵੀ ਕਹਿ ਲੈਂਦੇ ਹਾਂ।
ਹੂੰ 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 ਹੂੰ
ਤੁਸੀਂ ਗੱਲ ਵਿੱਚ ਪੰਜਾਬ ਦੀ ਵੀ ਕੀਤੀ ਸੀ। ਪੰਜਾਬ ਦੇ ਵਿੱਚ ਸਰਕਾਰੀ ਤੌਰ ਤੇ ਪਹਿਲਾਂ ਵਰਲਡ ਨੇ ਰੈਕਗਨਾਈਜ਼ ਕੀਤੀਆਂ ਸੀਗੀਆਂ ਪੰਜਾਬ ਸੂਬੇ ਦੇ ਅੰਦਰ, ਪੰਜਾਬ ਦਾ ਜਿਹੜਾ ਸੂਬਾ ਜਿਹੜਾ ਹੁਣ ਹਿੰਦੁਸਤਾਨ ਦੇ ਵਾਲਾ ਪੰਜਾਬ ਹੈਗਾ, ਉਹਦੇ ਵਿੱਚ 43 ਸਾਈਟਸ ਹੁਣ ਹੋ ਚੁੱਕੇ ਹੈਗੇ, ਜਿਨ੍ਹਾਂ ਚੋਂ ਹਰਮੰਦਰ ਸਾਹਿਬ ਹੈਗੇ ਆ, ਦੁਰਗਿਆਣਾ ਮੰਦਿਰ ਆ, ਹਰੀਕੇ ਪਤਨ ਆ, ਵਿਰਾਸਤ ਖਾਲਸਾ ਆ, ਹੋਰ ਕਾਫੀ ਜਿਹੜੇ ਇੱਕ ਲੰਬੀ ਚੌੜੀ ਫਹਿਰਿਸਤ ਹੈ ਜਿਨ੍ਹਾਂ ਨੂੰ ਕੰਜ਼ਰਵ ਕਰਨ ਦੀ ਡਿਊਟੀ ਜਿਹੜੀ ਹੈਗੀ ਹੈ ਪੰਜਾਬ ਟੂਰਿਜ਼ਮ ਡਿਪਾਰਟਮੈਂਟ ਤੇ ਨਾਲ ਜਿਹੜੇ ਦੂਸਰੇ ਹੋਰ ਸਰਕਾਰੀ ਮਹਿਕਮਿਆਂ ਦੀ ਹੈਗੀ ਆ ਔਰ ਕਈ NGOs ਵੀ ਹੈਗੀਆਂ ਜਿਹੜੀਆਂ ਲਗਾਤਾਰ ਇਹ ਕੋਸ਼ਿਸ਼ ਕਰਦੀਆਂ ਕਿ ਜਿਹੜਾ ਸਾਡਾ ਵਿਰਾਸਤ ਨਾਲ ਜੁੜੀਆਂ ਹੋਈਆਂ ਜਿਹੜੇ ਮੋਨੂਮੈਂਟਸ ਹੈ, ਸਮਾਰਕ ਹੈਗੇ ਆ, ਉਹ ਕੰਜ਼ਰਵ ਰਹਿਣ, ਕਿਉਂਕਿ ਜਾਪਾਨ 'ਚ ਕਿਓਟਾ ਜਗ੍ਹਾ ਹੈਗੀ ਆ, ਉਹ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਕਿਹਾ ਸੀ ਕਿ ਉੱਥੇ ਲੋਕਾਂ ਨੇ ਹਜ਼ਾਰ ਹਜ਼ਾਰ ਸਾਲ ਪੁਰਾਣੇ ਮੋਨੂਮੈਂਟਸ, ਬਿਲਡਿੰਗਾਂ, ਉਹ ਸਾਰੀਆਂ ਚੀਜ਼ਾਂ ਕੰਜ਼ਰਵ ਰੱਖੀਆਂ ਹੋਈਆਂ।
ਹੂੰ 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 ਜੀ। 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 ਹੂੰ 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 ਹੂੰ
ਵੈਸੇ ਇਹ ਜਿਹੜਾ ASI, ਮਤਲਬ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਵੱਲੋਂ ਵੀ ਟਾਈਮ ਟੂ ਟਾਈਮ ਖੁਦਾਈਆਂ ਕੀਤੀਆਂ ਜਾਂਦੀਆਂ ਤੇ ਨਵੀਆਂ ਜਿਹੜੀਆਂ ਪੁਰਾਣੀਆਂ ਸੱਭਿਅਤਾਵਾਂ ਨੂੰ ਕੰਜ਼ਰਵ ਕੀਤਾ ਜਾਂਦਾ ਹੈਗਾ।
ਹੂੰ ਜੀ
ਔਰ ਪੰਜਾਬ ਦੇ ਵਿੱਚ ਵੀ ਉਮੀਦ ਕਰਦੇ ਆ ਕਿ ਜਿੱਦਾਂ ਇੱਕ ਲੁਧਿਆਣੇ ਦੇ ਵਿੱਚ ਆਪਾਂ ਗੱਲ ਕਰੀਏ, ਮਹਾਰਾਜਾ ਰਣਜੀਤ ਸਿੰਘ ਨੇ ਫਿਲੌਰ ਦੇ ਵਿੱਚ ਕਿਲ੍ਹਾ ਸੀਗਾ, ਜਿਹਦੀ ਦੁਰਵਰਤੋਂ ਪੰਜਾਬ ਪੁਲਿਸ ਵੱਲੋਂ ਕੀਤੀ ਜਾ ਰਹੀ ਹੈਗੀ, ਅਦਾਲਤਾਂ 'ਚ ਕੇਸ ਚੱਲਦੇ ਪਏ ਹੈਗੇ ਆ।
ਜੀ ਹੂੰ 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 ਜੀ
ਸੋ ਨੈਸ਼ਨਲ ਲੈਵਲ ਤੇ ਜੇ ਗੱਲ ਕੀਤੀ ਜਾਵੇ ਤੇ ਜਿਨ੍ਹਾਂ 'ਚ ਕੁਤਬ ਮੀਨਾਰ ਹੈਗਾ, ਹਮਾਯੂੰ ਟੌਂਬ ਹੈਗਾ, ਤਾਜ ਮਹਿਲ ਹੈਗਾ, ਹੋਰ ਐਸੇ ਦਰਜਨਾਂ ਇਹ ਜਿਹੜੇ ਸਾਈਟਸ ਹੈਗੇ ਜਿਹਨੂੰ ਵਰਲਡ ਹੈਰੀਟੇਜ ਦਾ ਦਰਜਾ ਦਿੱਤਾ ਗਿਆ ਹੈਗਾ, ਔਰ ਦਰਬਾਰ ਸਾਹਿਬ ਵੀ ਉਹਨਾਂ 'ਚੋਂ ਆ ਗਿਆ ਹੈਗਾ।
ਹੂੰ ਹੂੰ
ਹੋਰ ਵੀ ਜਿਹੜੇ ਸ਼ਿਮਲਾ ਤੋਂ, ਕਾਲਕਾ ਤੋਂ ਸ਼ਿਮਲਾ ਜਿਹੜੀ ਟੋਏ ਟ੍ਰੇਨ 1903 ਚ ਬਣੀ ਸੀਗੀ, ਉਹ ਵੀ ਵਰਲਡ ਹੈਰੀਟੇਜ ਦਾ ਦਰਜਾ ਦਿੱਤਾ ਗਿਆ।
ਜੀ
ਦਾਰਜਲਿੰਗ 'ਚ ਜਿਹੜੀ ਟੋਏ ਟ੍ਰੇਨ ਸੀਗੀ, ਅੰਗਰੇਜ਼ਾਂ ਵੱਲੋਂ ਬਣਾਈ ਗਈ ਸੀਗੀ, ਬ੍ਰਿਟਿਸ਼, ਉਹ ਵੀ ਆਪਣਾ ਵਰਲਡ ਹੈਰੀਟੇਜ ਦਾ ਦਰਜਾ ਉਹਨੂੰ ਦਿੱਤਾ ਗਿਆ ਹੈਗਾ।
ਹੂੰ ਹੂੰ
ਫਿਲਹਾਲ ਇਹਦਾ ਮੇਨ ਮੁੱਖ ਮੰਤਵ ਇਹ ਹੈ ਕਿ ਜਿਹੜੀਆਂ ਪੁਰਾਣੀਆਂ, ਜਿਹੜੀਆਂ ਜਿਨ੍ਹਾਂ ਸੈਂਕੜਿਆਂ ਸਾਲ, ਹਜ਼ਾਰਾਂ ਸਾਲ ਪੁਰਾਣੀਆਂ ਜਿਹੜੀਆਂ ਸਾਈਟਸ ਹੈ, ਮੋਨੂਮੈਂਟਸ ਹੈਗੇ, ਸਮਾਰਕ ਹੈਗੇ ਆ, ਜਿਨ੍ਹਾਂ ਉਸ ਕਰਕੇ UNESCO, United Nation time to time ਇਹਨਾਂ ਨੂੰ ਮਾਲੀ ਮਦਦ ਵੀ ਕਰਦਾ ਤਾਂ ਕਿ ਇਹਨਾਂ ਜਿਹੜੀਆਂ ਇਮਾਰਤਾਂ ਨੂੰ, ਸਮਾਰਕਾਂ ਨੂੰ, ਯਾਦਗਾਰਾਂ ਨੂੰ ਕੰਜ਼ਰਵ, ਸੰਭਾਲ ਕੀਤੀ ਜਾਵੇ ਤੇ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੂੰ ਪਤਾ ਦੱਸਿਆ ਜਾ ਸਕੇ ਕਿ ਸਾਡੇ ਪੁਰਖਿਆਂ ਦੀ ਨਿਸ਼ਾਨੀਆਂ ਕੀ ਸਨ।
ਹੂੰ ਹੂੰ ਕੀ ਸੀ। ਸੋ ਬਹੁਤ ਬਹੁਤ ਧੰਨਵਾਦ ਸਰ, ਸਾਡੇ ਸਰੋਤਿਆਂ ਨੂੰ ਇੰਨਾ ਡਿਟੇਲ 'ਚ ਦੱਸਣ ਲਈ, ਇੰਨੀ ਮਹੱਤਵਪੂਰਨ ਜਾਣਕਾਰੀ ਉਹਨਾਂ ਨਾਲ ਸਾਂਝੀ ਕਰਨ ਲਈ। ਸੋ ਮੈਂ ਉਮੀਦ ਕਰਦੀ ਹਾਂ ਜਿਹੜੀ ਨੌਜਵਾਨ ਪੀੜ੍ਹੀ ਹੈ, ਜਿਹੜੀ ਸਾਡੇ ਤੋਂ ਵੀ ਛੋਟੀ ਜਨਰੇਸ਼ਨ ਹੈ, ਕਿਤੇ ਨਾ ਕਿਤੇ ਉਹਨਾਂ ਨੂੰ ਸਿੱਖਣ ਲਈ ਜ਼ਰੂਰ ਬਹੁਤ ਕੁਝ ਮਿਲਿਆ ਹੋਵੇਗਾ। ਸਰ, ਹੁਣ ਗੱਲ ਕਰ ਲੈਂਦੇ ਆਪਾਂ ਜਗਦੀਪ ਧਨਖੜ ਜੀ ਦੀ। ਸੋ ਪੇਸ਼ੇ ਵਜੋਂ ਵਕੀਲ ਨੇ, ਬੀਜੇਪੀ ਦੇ ਕੱਟੜ ਸਮਰਥਕ ਦੱਸੇ ਜਾ ਰਹੇ ਨੇ ਤੇ ਇਸ ਦੇ ਨਾਲ ਹੀ ਉਹ ਵਾਈਸ ਪ੍ਰੈਜ਼ੀਡੈਂਟ ਨੇ ਜਿਹੜੇ ਰਾਜ ਸਭਾ ਦੇ ਬਣੇ ਹੋਏ। ਸਰ, ਤੁਹਾਨੂੰ ਮੈਂ ਵੀ ਯਾਦ ਹੋਏਗਾ, ਸਾਡੇ ਸਰੋਤਿਆਂ ਨੂੰ ਵੀ ਯਾਦ ਹੋਏਗਾ ਕਿ 22 ਮਾਰਚ ਨੂੰ ਦਿੱਲੀ ਦੇ ਹਾਈ ਕੋਰਟ ਦਾ ਜਿਹੜਾ ਜੱਜ ਸੀ, ਉਸਦੇ ਘਰੇ ਅੱਗ ਲੱਗੀ ਸੀ, ਲੱਖਾਂ ਕਰੋੜਾਂ ਰੁਪਏ ਨੋਟ ਸਵਾਹ ਹੋ ਗਏ ਸੀ। ਉਸ ਮੈਟਰ ਦੇ ਵਿੱਚ, ਉਹ ਮਾਮਲੇ ਦੇ ਵਿੱਚ ਹੁਣ ਜਗਦੀਪ ਧਨਖੜ ਜੀ ਨੇ ਇੱਕ ਵੱਡਾ ਸਾਰਾ ਬਿਆਨ ਦਿੱਤਾ, ਉਹਦੇ ਬਾਰੇ ਦੱਸੋ।
ਤੁਸੀਂ ਖਰੇ ਪੰਗਾ ਤਾਂ ਪੰਗਾ ਹੀ ਹੈ ਵੈਸੇ ਤਾਂ, ਥੋੜ੍ਹੇ ਜਿਹੇ ਸੁਭਾਅ ਉਹਨਾਂ ਦਾ ਲੜਾਕਾ ਚੋਂ ਲੜਾਕੇ ਹੈ, ਵਧੀਆ ਗੱਲ ਆ।
ਹੂੰ
ਤੇ ਹੁਣ ਅਸੀਂ ਆਪਣਾ ਕੰਮ ਵੀ ਕਰਨ ਤੋਂ ਹਟਣਾ ਨਹੀਂ ਆ, ਕਰਨਾ ਤਾਂ ਹੈ ਹੀ ਆ, ਜੋ ਹੋਏਗਾ ਵੇਖੀ ਜਾਏਗੀ, ਜੋ ਵੀ ਆ।
ਹੂੰ ਹੂੰ
ਧਨਖੜ ਸਾਹਿਬ ਬਾਰੇ ਮੈਂ ਜ਼ਾਤੀ ਤਾਂ ਮੇਰੇ ਵੱਡੇ ਆ, I have regard for his chair and personally I regard his knowledge, ਲੇਕਿਨ ਇਹ ਟਾਈਮ ਟਾਈਮ ਤੇ ਨਾ ਮੁਖਰ ਰਹਿੰਦੇ ਆ।
ਹੂੰ ਜੀ ਹੂੰ
ਵੈਸੇ ਤਾਂ ਜਿਹੜਾ ਅਹੁਦਾ ਹੁੰਦਾ, ਜੇ ਅਸੈਂਬਲੀ ਦਾ ਸਪੀਕਰ ਹੋਵੇ, ਉਹ ਇਹ ਮੰਨਿਆ ਜਾਂਦਾ ਵੀ ਉਹ ਕਿਸੇ ਪਾਰਟੀ ਦਾ ਨਹੀਂ, ਉਹਨੂੰ ਸਾਰਿਆਂ ਦੇ ਨਾਲ ਬਰਾਬਰ ਦਾ, ਆਪਣਾ ਬਰਾਬਰ ਦਾ ਵਿਵਹਾਰ ਕਰਨਾ ਚਾਹੀਦਾ ਹੈਗਾ।
ਹੂੰ ਬਿਲਕੁਲ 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 ਸਰ।
ਤੁਹਾਨੂੰ ਯਾਦ ਹੋਏਗਾ ਕਿ ਇਹ ਜਿਹੜੇ ਜਗਦੀਪ ਧਨਖੜ ਸਾਹਿਬ ਹੈਗੇ ਆ, ਇਹ ਇੱਕ ਪ੍ਰੋਮੀਨੈਂਟ ਵਕੀਲ ਵੀ ਪ੍ਰੈਕਟਿਸ ਕਰਦੇ ਰਹੇ ਹੈਗੇ ਆ ਔਰ ਜਾਟ ਬਰਾਦਰੀ ਨਾਲ ਸੰਬੰਧਿਤ ਹੈਗੇ।
ਹੂੰ ਜੀ ਅੱਛਾ ਜੀ।
ਦੂਸਰਾ, ਇਹ ਆਪਣਾ ਵੈਸਟ ਬੰਗਾਲ 'ਚ ਗਵਰਨਰ ਸੀਗੇ, ਉੱਥੇ ਮੁੱਖ ਮੰਤਰੀ ਸਾਹਿਬਾ ਸੀਗੇ ਦੀਦੀ ਮਮਤਾ ਜੀ।
ਜੀ, ਮਮਤਾ ਜੀ। ਹੂੰ
ਉਦੋਂ ਵੀ ਬੜਾ ਰੋਲਾ ਰੱਪਾ ਰਿਹਾ, ਬਿੱਲਾਂ ਨੂੰ ਲੈ ਕੇ ਰੋਲਾ ਪੈ ਗਿਆ ਵੀ ਅਣਮਿੱਥੇ ਸਮੇਂ ਵਾਸਤੇ ਬਿੱਲ ਬੁੱਲ ਰੋਕ ਲੈਂਦੇ ਸੀਗੇ।
ਹੂੰ ਹੂੰ।
ਉਹ ਹੋਰ ਡਿਵੈਲਪਮੈਂਟ ਹੋ ਗਈ। ਪਿੱਛੇ ਜੇ ਇੱਥੇ ਦਿੱਲੀ ਇੱਕ ਸੀਨੀਅਰ ਮੋਸਟ ਜੱਜ ਸੀਗੇ ਯਸ਼ਵੰਤ ਵਰਮਾ ਸਾਹਿਬ ਸ਼ਾਇਦ, ਉਹਨਾਂ ਮਾਰਚ ਦੇ ਮਹੀਨੇ 'ਚ ਉਹਨਾਂ ਦੇ ਘਰ ਕਿਤੇ ਅੱਗ ਲੱਗੀ ਤੇ ਫਾਇਰ ਬ੍ਰਿਗੇਡ ਵਾਲੇ ਤੋਂ ਉਹਨਾਂ ਨੂੰ ਅੱਧੇ ਸੜੇ ਹੋਏ ਨੋਟ, ਜਿੱਦਾਂ ਤੁਸੀਂ ਜ਼ਿਕਰ ਕੀਤਾ, ਬਿਲਕੁਲ ਸਹੀ ਤੁਹਾਡੀ ਇਨਫੋਰਮੇਸ਼ਨ ਸੀਗੀ, ਉਹ ਨੋਟ ਫੜੇ ਗਏ।
ਅੱਛਾ ਜੀ। ਜੀ ਜੀ। ਹੂੰ
ਤੇ ਇਹਨਾਂ ਦਾ ਉਦੋਂ ਵੀ ਕਹਿਣਾ ਸੀਗਾ ਕਿ ਜੇ ਉਹ ਜੱਜ ਹੈ ਤੇ ਤੁਸੀਂ FIR ਤਾਂ ਕਰੋ।
ਹੂੰ। ਬਿਲਕੁਲ।
ਫਿਰ ਉਹ ਮਾਮਲਾ ਹੋਚ-ਪੋਚ ਹੋ ਗਿਆ। ਹੋਚ-ਪੋਚ ਤਾਂ ਨਹੀਂ ਕਹਿ ਸਕਦੇ, ਕਿਉਂਕਿ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ ਤਿੰਨ ਸੂਬਿਆਂ ਦੇ ਵੱਖੋ ਵੱਖ ਚੀਫ ਜਸਟਿਸਾਂ ਦੀ ਅਗਵਾਈ ਦੇ ਵਿੱਚ ਇਨਕੁਆਇਰੀ ਮਾਰਕ ਕਰ ਦਿੱਤੀ ਗਈ।
ਹੂੰ ਹੂੰ।
ਦਿੱਲੀ ਚੋਂ ਜਿੱਥੇ ਉਹਨਾਂ ਦੀ ਪੋਸਟਿੰਗ ਯਸ਼ਵੰਤ ਵਰਮਾ ਸਾਹਿਬ ਦੀ ਸੀਗੀ, ਉੱਥੋਂ ਉਹਨਾਂ ਕੋਲੋਂ ਕੰਮ ਲੈ ਕੇ ਉਹਨਾਂ ਦੀ ਟਰਾਂਸਫਰ ਇਲਾਹਾਬਾਦ ਹਾਈ ਕੋਰਟ 'ਚ ਕਰ ਦਿੱਤੀ ਗਈ।
ਜੀ।
ਉੱਥੋਂ ਦੇ ਜਿਹੜੇ ਵਕੀਲ ਸੀ ਉਹ ਵਿਰੋਧ ਤੇ ਉਤਰ ਆਏ, ਕਹਿੰਦੇ ਅਸੀਂ ਇਹੋ ਜਿਹੇ ਕੰਟਰੋਵਰਸ਼ੀਅਲ ਜੱਜ ਨੂੰ ਇੱਥੇ ਆਉਣ ਨਹੀਂ ਦੇਣਾ।
ਹੂੰ। ਜੀ।
ਫਿਰ ਹੁਣ ਉਹਨਾਂ ਕੋਲ ਕੰਮ, ਉਹਨਾਂ ਕੋਲ ਫੈਸਲੇ ਲੈਣ ਦੇ ਕੋਈ ਇਖਤਿਆਰ ਖੋਹ ਲਏ ਗਏ ਹੈਗੇ ਆ ਔਰ ਇਨਕੁਆਇਰੀ ਸ਼ੁਰੂ ਹੋ ਗਈ ਹੈਗੀ ਆ।
ਅੱਛਾ ਜੀ।
ਇਨਕੁਆਇਰੀ ਵੀ ਕੋਈ ਛੋਟੇ ਮੋਟੇ ਬੰਦੇ ਵੱਲੋਂ ਨਹੀਂ ਕੀਤੀ ਜਾ ਰਹੀ ਔਰ ਵੱਡੇ ਵੱਡੇ ਚੀਫ ਜਸਟਿਸਸ ਆਫ 3 ਸਟੇਟਸ, ਜਿਹਨਾਂ ਚੋਂ ਪੰਜਾਬ ਐਂਡ ਹਰਿਆਣਾ ਕੋਰਟ ਦੇ ਨਾਗੂ ਸਾਹਿਬ ਹੈਗੇ ਆ, ਕਰਨਾਟਕਾ ਦੇ ਹੈਗੇ ਆ, ਉਹ ਵੱਡੇ ਜੱਜਾਂ ਦੀ ਅਗਵਾਈ ਦੇ ਵਿੱਚ ਉਹਨਾਂ ਦੀ ਉਹ ਇਨਕੁਆਇਰੀ ਸ਼ੁਰੂ ਹੋ ਚੁੱਕੀ ਹੈ।
ਹੂੰ। ਜੀ।
ਉਹਦਾ ਸਿੱਟਾ ਕੀ ਨਿਕਲੇਗਾ ਉਹ ਤਾਂ ਬਾਅਦ ਦੀ ਗੱਲ ਹੈ। ਫਿਲਹਾਲ ਜਿਹੜੀ ਇਹਨਾਂ ਨੇ ਗੁੱਸਾ ਗਿਲਾ ਖੁੱਲ੍ਹ ਕੇ ਜ਼ਾਹਰ ਕੀਤਾ ਧਨਖੜ ਸਾਹਿਬ ਨੇ, ਉਹ ਹਾਲ 'ਚ ਇੱਕ ਸੁਪਰੀਮ ਕੋਰਟ ਦਾ ਫੈਸਲਾ ਆਇਆ ਸੀਗਾ ਕਿ ਜਿਹੜੇ ਅਲੱਗ ਸੂਬਿਆਂ ਦੇ ਵੱਖ-ਵੱਖ ਗਵਰਨਰ ਹੈਗੇ ਆ, ਉਹ ਫਾਈਲਾਂ ਤੇ ਸਾਈਨ ਕਰਨ ਲੱਗਿਆਂ ਲੰਮਾ ਸਮਾਂ ਲਾ ਦਿੰਦੇ ਆ।
ਹੂੰ ਹੂੰ।
ਹੁਣ ਸੁਪਰੀਮ ਕੋਰਟ ਨੇ ਕੀ ਕੀਤਾ, ਇੱਕ ਹਦਾਇਤ ਜਾਰੀ ਕਰਤੀ ਵੀ ਤੁਸੀਂ ਲੰਮਾ ਸਮਾਂ ਅਣਮਿੱਥੇ ਸਮੇਂ ਵਾਸਤੇ ਫਾਈਲਾਂ ਤੇ ਹੋਲਡ ਨਹੀਂ ਰੱਖ ਸਕਦੇ, ਇੱਦਾਂ ਕੰਮ ਲੋਕਾਂ ਦੇ ਰੁਕਦੇ ਹੈਗੇ ਆ।
ਜੀ
ਸੋ ਇਸ ਗੱਲ ਦੀ ਇਹਨਾਂ ਨੂੰ ਪਸੰਦ ਇਹ ਗੱਲ ਨਹੀਂ ਆਈ, ਇਹਨਾਂ ਨੇ ਆਪਣੀ ਇੰਟਰਪ੍ਰੀਟੇਸ਼ਨ ਦਿੱਤੀ ਕਨਸਟੀਟਿਊਸ਼ਨ ਨੂੰ ਲੈ ਕੇ।
ਜੀ ਜੀ। ਹੂੰ ਹੂੰ
ਮਸਲਾ ਇਹ ਹੈ, ਸਨ 2015 ਦੇ ਵਿੱਚ ਇਹਨਾਂ ਨੇ ਇੱਕ ਫਾਰਮ ਕੀਤਾ ਸੀ NJAC, National Judicial Accountability Commission, NJAC।
ਹੂੰ। ਜੀ।
ਸੋ ਉਹਦਾ ਮਤਲਬ ਇਹ ਸੀਗਾ ਕਿ ਇਹ ਜਿਹੜੇ ਜੱਜਾਂ ਦੀ ਟਰਾਂਸਫਰ ਤੇ ਜਿਹੜੀ ਅਪਾਇੰਟਮੈਂਟ ਹੋਣੀ ਆ, ਉਹਦੇ ਵਿੱਚ ਸਰਕਾਰ ਦੀ ਜਿਹੜੀ ਆ ਉਹ ਸੇ ਥੋੜ੍ਹੀ ਜਿਹੀ ਵੱਧ ਹੋ ਜੇ।
ਹੂੰ ਹੂੰ। ਜੀ।
ਲੇਕਿਨ ਜਿਹੜਾ ਔਨ ਗੋਇੰਗ ਸਿਸਟਮ ਹੈਗਾ ਜੱਜਾਂ ਦੀ ਅਪਾਇੰਟਮੈਂਟ ਨੂੰ ਲੈ ਕੇ ਤੇ ਜੱਜਾਂ ਦੀ ਟਰਾਂਸਫਰ ਨੂੰ ਲੈ ਕੇ, ਉਹ ਸਰਕਾਰਾਂ ਕੋਲ ਬਿਲਕੁਲ ਨਹੀਂ ਹੈਗਾ।
ਹੂੰ ਹੂੰ
ਸਰਕਾਰਾਂ ਦਾ ਰੋਲ ਲਿਮਟਿਡ ਹੈਗਾ ਔਰ ਜਿਹੜਾ ਕੋਲੋਜੀਅਮ ਸਿਸਟਮ ਹੈਗਾ, ਕੋਲੋਜੀਅਮ ਸਿਸਟਮ ਜੱਜ ਹੀ ਜੱਜਾਂ ਦੀ ਟਰਾਂਸਫਰ ਕਰਦੇ ਆ।
ਹੂੰ। ਜੀ ਜੀ।
ਸਰਕਾਰ ਤੋਂ ਇੰਨੀ ਕੁ ਮਦਦ ਜ਼ਰੂਰ ਲੈਂਦੇ ਆ ਕਿ ਤੁਸੀਂ ਜਿਹੜੀ IB ਦੀ ਇਨਕੁਆਇਰੀ, ਸੀਕ੍ਰੇਟ ਇਨਕੁਆਇਰੀ ਕਰਾ ਕੇ ਦੱਸ ਦਿਓ ਕਿ ਇਹਨਾਂ ਦੇ ਕੋਈ ਸੀਕ੍ਰੇਟਲੀ ਕਿਸੇ ਕ੍ਰਾਈਮ 'ਚ ਇਨਵੋਲਵ ਤਾਂ ਨਹੀਂ। ਇਸ ਤੋਂ ਇਲਾਵਾ ਜੱਜਾਂ ਦਾ ਜਿਹੜਾ ਸਿੱਧਾ ਰੋਲ ਸਰਕਾਰਾਂ ਦਾ ਨਹੀਂ ਹੈਗਾ।
ਹੂੰ।
ਫਿਲਹਾਲ ਇਹਨਾਂ ਨੇ ਇੱਕ ਬਹੁਤ ਜ਼ਿਆਦਾ ਗੁੱਸੇ 'ਚ ਕਿਹਾ ਕਿ ਪਾਰਲੀਮੈਂਟ ਤੋਂ ਵੀ ਸੁਪਰੀਮ ਕੋਰਟ ਹੈਗੀ ਜਿਹੜੀ ਹੈ, ਪਾਰਲੀਮੈਂਟ ਤੋਂ ਵੀ ਸੁਪਰ ਪਾਰਲੀਮੈਂਟ ਬਣੀ ਜਾ ਰਹੀ ਆ। ਸੋ ਇਸ ਕਰਕੇ ਇਹਨਾਂ ਨੇ ਸਿੱਧਾ ਕਟਾਕਸ਼ ਕੀਤਾ ਸੁਪਰੀਮ ਕੋਰਟ ਤੇ ਕਿ ਸੁਪਰੀਮ ਕੋਰਟ ਨੂੰ ਕਿਹਾ ਕਿ ਅਸੀਂ ਲੋਕਾਂ ਨੂੰ ਜਵਾਬਦੇਹ ਹੈਗੇ, ਤੁਸੀਂ ਸਿੱਧੇ ਲੋਕਾਂ ਨੂੰ ਜਵਾਬਦੇਹ ਨਹੀਂ ਹੈਗੇ।
ਜੀ ਜੀ।
ਇਸ ਕਰਕੇ ਤੁਸੀਂ ਸੁਪਰ ਪਾਰਲੀਮੈਂਟ ਬਣਨ ਦੀ ਕੋਸ਼ਿਸ਼ ਨਾ ਕਰੋ।
ਹੂੰ ਹੂੰ
ਕਾਨੂੰਨਾਂ ਨੂੰ ਲਾਗੂ ਕਰਨਾ ਜਾਂ ਕਾਨੂੰਨਾਂ ਨੂੰ ਬਣਾਉਣਾ, ਇਹ ਮੈਂਬਰ ਪਾਰਲੀਮੈਂਟ ਦਾ, ਮੈਂਬਰਾਂ ਦਾ ਤੇ ਪਾਰਲੀਮੈਂਟ ਦਾ ਹੱਕ ਹੈ। ਫਿਲਹਾਲ ਇਹਨਾਂ ਨੇ ਆਪਣਾ ਨੇਚਰ ਦੇ ਹਿਸਾਬ ਨਾਲ, ਆਪਣੇ ਸੁਭਾਅ ਦੇ ਹਿਸਾਬ ਨਾਲ ਸੁਪਰੀਮ ਕੋਰਟ ਤੇ, ਮਤਲਬ ਜੁਡੀਸ਼ਰੀ, ਇੰਡੀਅਨ ਜੁਡੀਸ਼ਰੀ ਦੀ ਜਿਹੜੀਆਂ ਪਾਵਰਸ ਨੂੰ ਕਰਟੇਲ, ਤੇ ਨਾਲ ਦੀ ਨਾਲ ਇਹਨਾਂ ਨੇ ਇਹ ਵੀ ਤੰਜ ਕੱਸਿਆ ਕਿ ਜਿਹੜੀ ਜੱਜ ਦੇ ਘਰ ਨੋਟ ਮਿਲੇ ਸੀ ਦਿੱਲੀ ਦੇ ਵਿੱਚ ਅੱਗ ਲੱਗਣ ਦੌਰਾਨ, ਉਹਦੇ ਤੇ FIR ਕਿਉਂ ਨਹੀਂ ਹੋਈ?
ਹੂੰ ਹੂੰ ਹੂੰ
ਤੇ ਜੇ ਕੋਈ ਆਮ ਬੰਦਾ ਹੁੰਦਾ, ਹੁਣ ਤਾਂ ਰੋਕਟ ਦੀ ਤਰ੍ਹਾਂ ਉੱਤੇ FIR ਹੋ ਜਾਣੀਆਂ ਸੀਗੀਆਂ।
ਬਿਲਕੁਲ ਬਿਲਕੁਲ ਸਰ।
ਸੋ ਫਿਲਹਾਲ ਦੀ ਘੜੀ ਤੁਹਾਡੀ ਗੱਲ ਠੀਕ ਹੈਗੀ ਹੈ ਕਿ ਐਡੇ ਵੱਡੇ ਬੰਦੇ ਆ, ਚੇਅਰਮੈਨ ਵੀ ਹੈ ਰਾਜ ਸਭਾ, ਕੋਈ ਛੋਟੀ ਮੋਟੀ ਚੀਜ਼ ਨਹੀਂ ਹੁੰਦੀ, ਕਿਉਂਕਿ ਦੇਸ਼ ਨੂੰ ਚਲਾਉਣ ਵਾਲੀਆਂ ਦੋ ਹੀ ਸਦਨਾਂ ਹੈਗੀਆਂ, ਇੱਕ ਲੋਕ ਸਭਾ ਤੇ ਇੱਕ ਰਾਜ ਸਭਾ।
ਹੂੰ ਹੂੰ
ਲੋਕ ਸਭਾ ਨੂੰ ਆਪਾਂ ਲੋਅਰ ਕਹਿ ਦਿੰਦੇ ਆ, ਆਪਾਂ ਲੋਅਰ ਹਾਊਸ ਕਹਿ ਦਿੰਦੇ ਆ, ਔਰ ਰਾਜ ਸਭਾ ਨੂੰ ਜਿਹੜਾ ਕਹਿ ਦਿੰਦੇ ਅਪਰ ਹਾਊਸ ਕਹਿ ਦਿੰਦੇ ਆ, ਜਿਹਦੇ ਚ ਲੋਕ ਸਿੱਧੇ ਚੁਣਾਵ ਲੋਕਾਂ ਤੋਂ ਨਹੀਂ ਲੜਦੇ ਔਰ ਜਿਹੜੇ ਆਪਣੇ ਆਪਣੇ ਫੀਲਡ ਦੇ ਵਿੱਚ ਬਹੁਤ ਇੱਕ ਉਮਦਾ ਬੰਦੇ ਹੁੰਦੇ, ਸਟੀਰੀਓਟਾਈਪ ਟ੍ਰੈਡੀਸ਼ਨਲ ਇਲੈਕਸ਼ਨ ਨਹੀਂ ਲੜ ਸਕਦੇ ਹੁੰਦੇ।
ਹੂੰ ਹੂੰ
ਬਹੁਤ ਵੱਡੇ ਪੱਤਰਕਾਰ, ਸਾਇੰਟਿਸਟ, ਕ੍ਰਿਕਟਰ, ਜਿਨ੍ਹਾਂ ਜਿਨ੍ਹਾਂ ਨੇ ਆਪਣੇ ਆਪਣੇ ਅਲੱਗ-ਅਲੱਗ ਖੇਤਰਾਂ ਦੇ ਵਿੱਚ ਮੱਲਾਂ ਮਾਰੀਆਂ ਹੁੰਦੀਆਂ, ਉਹਨਾਂ ਨੂੰ ਅਪਾਇੰਟ ਕੀਤਾ ਜਾਂਦਾ ਹੁੰਦਾ।
ਹੂੰ
ਸੋ ਲੋਕ ਸਭਾ 'ਚ ਤਾਂ ਗਲੀ ਗਲੀ ਜਾ ਕੇ ਵੋਟਾਂ ਮੰਗਣੀਆਂ ਪੈਂਦੀਆਂ, ਅਲੱਗ ਚੀਜ਼ ਆ। ਫਿਲਹਾਲ ਦੀ ਘੜੀ ਇਹ ਰਾਜ ਸਭਾ ਦੇ ਚੇਅਰਮੈਨ ਵੀ ਹੈਗੇ ਆ ਔਰ ਇਹਨਾਂ ਵੱਲੋਂ ਇਹ ਜਿਹੜੀਆਂ ਅਸਰਸ਼ਨਸ ਕੀਤੀਆਂ ਗਈਆਂ, ਇਹ ਜਿਹੜੇ ਲਾਅ ਔਰ ਕਨਸਟੀਟਿਊਸ਼ਨ ਔਰ ਪੋਲੀਟੀਸ਼ੀਅਨਸ ਵਾਸਤੇ ਇੱਕ ਹੈਰਾਨੀ ਜਾਂ ਕਹਿ ਲਓ ਨਵੀਂ ਇੱਕ ਚੀਜ਼, ਇਹਨਾਂ ਦੀ ਜਿਹੜਾ ਅਸਰਟਿਵਨੈਸ ਜਿਹੜੀ ਹੈਗੀ ਆ, ਉਹ ਆਈਬ੍ਰੋਜ਼ ਜਿਹੜੀਆਂ ਰੇਜ਼ ਕਰ ਰਹੀਆਂ।
ਹੂੰ ਜੀ ਸਰ, ਤੁਸੀਂ ਇੱਕ ਬਿਆਨ ਦਿੱਤਾ ਸੀ ਕਿ ਜੇਕਰ ਕੋਈ ਆਮ ਇਨਸਾਨ ਹੁੰਦਾ ਤਾਂ ਇੱਕ ਸੈਕਿੰਡ ਲੱਗਣਾ ਸੀ ਉਹਦੇ ਤੇ FIR ਹੋਣ ਨੂੰ। ਤੁਹਾਨੂੰ ਕੀ ਲੱਗਦਾ ਕਿ ਵਾਕਈ ਜੋ ਇਹਨਾਂ ਨੇ ਬਿਆਨ ਦਿੱਤਾ ਕਿ ਸੱਚ ਆ ਜਾਂ ਫਿਰ ਡਗਮਗਾ ਜਿਹਾ ਬਿਆਨ ਲੱਗ ਰਿਹਾ ਮੈਨੂੰ?
ਬੜਾ ਡੂੰਘਾ ਹੈ ਸਵਾਲ ਤੁਹਾਡਾ, ਇਹ ਆਮ ਕੁਐਸਚਨ ਨਹੀਂ ਹੈ, ਡੂੰਘਾ ਸਵਾਲ ਹੈ ਔਰ ਇਹਦਾ 2+2 ਚ ਆਨਸਰ ਦੇਣਾ ਥੋੜ੍ਹਾ ਜਿਹਾ ਮੁਸ਼ਕਲ ਹੈ।
ਹੂੰ
ਕਾਨੂੰਨ ਜੇ ਤੁਸੀਂ ਕਹਿ ਲਓ ਇੰਡੀਆ ਦੇ ਵਿੱਚ ਆਪਣੇ ਜਿਹੜੇ ਲਾਜ਼ ਆਪਣੇ ਤੇ ਮੁਲਕ ਤੇ ਰਾਜ ਕਰਕੇ ਤਾਂ ਗੋਰੇ ਗਏ ਆ 99 ਸਾਲ, 90 ਹੋਣ ਤੇ ਰਹਿ ਗਏ।
ਬਿਲਕੁਲ।
ਉਸ ਤੋਂ ਪਹਿਲਾਂ ਸਾਡੇ ਇੱਕ ਕੰਪਨੀ ਰਾਜ ਕਰ ਗਈ, ਈਸਟ ਇੰਡੀਆ ਕੰਪਨੀ, ਤੇ ਉਹ ਫਿਰ ਉਸ ਤੋਂ ਬਾਅਦ ਪਹਿਲਾਂ ਮੁਗਲ ਵੀ ਕਰਦੇ ਰਹੇ ਜਾਂ ਹੋਰ ਹੋਰ ਨੇ।
ਹੂੰ ਹੂੰ
ਜਿਹੜਾ ਆਪਾਂ ਪਾਰਲੀਮੈਂਟ ਸਿਸਟਮ ਵੀ ਲਿਆ, ਉਹ ਲਿਆ ਅੰਗਰੇਜ਼ਾਂ ਤੋਂ ਲਿਆ।
ਹੂੰ
ਪਾਰਲੀਮੈਂਟ ਜਿਹੜਾ ਹਾਊਸ ਵੀ ਬਣਿਆ ਸੀ, ਅੰਗਰੇਜ਼ਾਂ ਨੇ ਬਣਾਇਆ ਸੀਗਾ।
ਹਾਂਜੀ ਹਾਂਜੀ ਹਾਂਜੀ
ਲੇਕਿਨ ਉਸ ਮੁਤਾਬਕ ਸਾਡੇ ਕੋਲ ਇੱਕ ਤਾਂ ਲੈਂਗੁਏਜ ਬੈਰੀਅਰ, ਭਾਸ਼ਾ ਦਾ ਬੈਰੀਅਰ, ਜਿਹੜੇ ਸਾਡੇ ਕਾਨੂੰਨ ਡਰਾਫਟ ਹੁੰਦੇ ਆ ਅੰਗਰੇਜ਼ੀ ਚ ਹੁੰਦੇ ਆਏ ਆ, ਜਦ ਕਿ ਵਰਲਡ ਕਹਿ ਹਟਿਆ ਸਾਰਾ ਸੰਸਾਰ ਕਿ ਨਿਆਣਿਆਂ ਦੀ ਪੜ੍ਹਾਈ ਜਿਹੜੀ ਹੁੰਦੀ ਜਾਂ ਕਾਨੂੰਨ ਉਸ ਭਾਸ਼ਾ 'ਚ ਬਣਾਓ ਜਿਹੜੇ ਅਦਾਲਤਾਂ ਦੇ ਵਿੱਚ ਜਿਨ੍ਹਾਂ ਦੇ ਉੱਤੇ ਜਾਂ ਜਿਨ੍ਹਾਂ ਦੇ ਖਿਲਾਫ ਜਿਨ੍ਹਾਂ ਨੇ ਕੇਸ ਕੀਤੇ, ਉਹਨਾਂ ਨੂੰ ਉਹ ਗੱਲ ਸਮਝ ਲੱਗੇ ਜਾਂ ਗੱਲ ਹੋ ਕੀ ਰਹੀ ਆ।
ਬਿਲਕੁਲ। ਹੂੰ ਹੂੰ
ਲੇਕਿਨ ਇੱਥੇ ਬਦਕਿਸਮਤੀ ਰਹੀ ਆ ਕਿ ਇੱਕ ਅੰਗਰੇਜ਼ੀ ਭਾਸ਼ਾ ਦੀ ਜ਼ਰੂਰਤ ਨਾਲੋਂ ਜ਼ਿਆਦਾ ਭਾਰੂ ਹੋ ਗਈ ਤੇ ਇਸ ਕਰਕੇ ਗੱਲ ਚੱਲਦੀ ਸੀ ਕਿ ਤੁਸੀਂ ਜਿਹੜਾ ਕੁਐਸਚਨ ਕੀਤਾ ਸੀਗਾ ਕਿ ਜੇ ਆਮ ਬੰਦੇ ਦੀ ਗੱਲ, ਦੇਖੋ ਜੀ, ਕਾਨੂੰਨ ਇੱਕ, ਇਹ ਮੈਂ 100% ਔਨ ਰਿਕਾਰਡ ਠੋਕ ਕੇ ਕਹਿੰਦਾ, ਹਿੰਦੁਸਤਾਨ 'ਚ ਕਾਨੂੰਨ ਬਰਾਬਰ ਨਹੀਂ ਹੈ, ਸਭ ਲਈ ਬਰਾਬਰ ਨਹੀਂ ਹੈ।
ਹੂੰ ਹੂੰ
ਐਵੇਂ ਉਹ ਲਿਖਿਆ ਹੋਇਆ ਜੀ, "Law is equal for everybody." No, it is not.
ਹੂੰ
ਇਹ ਬਿਲਕੁਲ ਨਹੀਂ ਹੈਗਾ। ਜੇ ਤੁਸੀਂ ਕਿਸੇ ਵੱਡੇ ਪਾਵਰਫੁਲ ਬੰਦੇ ਦੇ ਚਪੇੜ ਮਾਰੋਗੇ ਤਾਂ ਤੁਹਾਨੂੰ ਉਹ ਪਰਚਾ ਲਾ ਦੇਣਗੇ ਅਟੈਂਪਟ ਟੂ ਮਰਡਰ ਦਾ, ਇਹ ਬੰਦੇ ਦਾ ਕਤਲ ਕਰਨ ਲੱਗੇ ਹੋ ਤੁਸੀਂ।
ਹੂੰ ਹੂੰ
ਜੇ ਗਰੀਬ ਗੁਰਬੇ ਰਕਸ਼ੇ ਵਾਲੇ ਦੇ ਜਾਂ ਕਿਸੇ ਗਰੀਬ ਰੇਹੜੀ ਵਾਲੇ ਜਿਹਦੇ ਪੈਰ 'ਚ ਕਮਜ਼ੋਰ ਚੱਪਲਾਂ ਪਾਈਆਂ ਟੁੱਟੀਆਂ, ਜਾਂ ਕੋਈ ਬਜ਼ੁਰਗ ਜਿਹਦੇ ਅੱਗੇ ਪਿੱਛੇ ਕੋਈ ਨਹੀਂ, ਉਹਨੂੰ ਚਪੇੜ ਮਾਰ ਦੋਗੇ ਤਾਂ ਕੋਈ ਗੱਲ ਨਹੀਂ, ਜੇ ਵੱਧ ਤੋਂ ਵੱਧ ਕਾਰਵਾਈ ਕਿਸੇ ਨੇ ਕਰਾ ਵੀ ਦਿੱਤੀ, ਉਹ ਥਾਣੇ 'ਚ ਹੀ ਜਾ ਕੇ ਜ਼ਮਾਨਤ ਹੈਗੀ ਹੈ।
ਹੂੰ ਹੂੰ
ਜੇ ਤੁਸੀਂ ਕਿਸੇ ਵੀਆਈਪੀ ਦੇ ਕਾਫਲੇ 'ਚ ਗੱਡੀ ਮਾਰੋਗੇ, ਵੱਜ ਗਈ ਗਲਤੀ ਨਾਲ, ਤੁਹਾਡੇ ਤੇ ਜਾਨ ਵੀਆਈਪੀ ਨੂੰ ਮਾਰਨ ਦਾ ਇਲਜ਼ਾਮ ਲੱਗ ਸਕਦਾ ਤੇ ਤੁਹਾਨੂੰ ਵੱਡੀ ਕੈਦ ਵੀ ਹੋ ਸਕਦੀ ਹੈ।
ਹੂੰ
ਜੇ ਉੱਦਾਂ ਤੁਹਾਡੀ ਗੱਡੀ ਕਿਸੇ 'ਚ ਵੱਜ ਜਾਂਦੀ ਹੈ 3 ਵੀਲਰ ਦੇ ਵਿੱਚ, ਜਾਂ ਤੁਹਾਡਾ 3 ਵੀਲਰ ਕਿਸੇ ਵੱਜ ਜਾਂਦਾ, ਤਾਂ ਉਹ ਥਾਣੇ 'ਚ ਮਾਮੂਲੀ ਜਿਹੀ ਜ਼ਮਾਨਤ ਹੈਗੀ ਆ, ਉਹ ਤੁਹਾਨੂੰ ਆਸਾਨੀ ਨਾਲ।
ਹੂੰ
ਸੋ ਇਸ ਕਰਕੇ ਇਹ ਹਿੰਦੁਸਤਾਨ ਦੀ ਟ੍ਰੈਜੇਡੀ ਹੈਗੀ, ਜਿਹੜੀ ਇੱਥੋਂ ਦੀ ਪੁਲਿਸਿੰਗ ਹੈਗੀ ਆ, ਉਹਨਾਂ ਦੀ ਟ੍ਰੇਨਿੰਗ ਵੀ ਇਦਾਂ ਦੀ ਹੈ, ਉਹ ਕਿਉਂਕਿ ਪੋਲੀਟੀਕਲ ਇੰਟਰਫੇਰੈਂਸ ਕਹਿ ਲਓ ਜਾਂ ਇਲੈਕਸ਼ਨਾਂ ਤੇ ਹੋਰ ਕੋਈ ਵੋਟਾਂ ਲੈਣ ਦੀ ਖਾਤਰ।
ਹੂੰ
ਸੋ ਵੀਆਈਪੀ ਜਿਹੜਾ ਕਲਚਰ ਹਾਲੇ ਇੱਥੇ ਮਿਟਿਆ ਨਹੀਂ ਹੈਗਾ ਔਰ ਇਹ ਕਾਨੂੰਨ ਡਿਫਰੈਂਟ ਆ। ਜਿਹੜੀ ਉਹਨਾਂ ਨੇ ਗੱਲ ਰਾਸ਼ਟਰਪਤੀ, ਉਪ ਰਾਸ਼ਟਰਪਤੀ ਧਨਖੜ ਸਾਹਿਬ ਨੇ ਗੱਲ ਕਹੀ ਹੈ, ਇਸ ਗੱਲੋਂ ਤਾਂ ਠੀਕ ਕਹੀ ਹੈ, ਲੇਕਿਨ ਜੇ ਇਹ ਤੁਸੀਂ ਪੋਲੀਟੀਸ਼ੀਅਨਸ ਦੀ ਇਨਵੋਲਵਮੈਂਟ ਬਹੁਤ ਜ਼ਿਆਦਾ ਕਰ ਦੋਗੇ ਜੱਜਾਂ ਦੀ ਅਪਾਇੰਟਮੈਂਟ ਦੇ ਵਿੱਚ, ਫਿਰ ਤਾਂ ਉਹ ਗੱਲ ਹੋ ਜਾਊਗੀ ਕਿ ਇਹ ਵੀ ਹੋ ਸਕਦਾ ਕਿ ਜੱਜ ਵੀ ਜਿਹੜੇ ਫੈਸਲੇ ਹੈਗੇ ਉਹ ਡਾਵਾਂਡੋਲ ਦੇ ਸਕਣ, ਜਾਂ ਜਿਹੜੇ ਜਿਹੜੇ ਸਿਆਸਤਦਾਨ ਨੇ ਉਹਦੀ ਅਪਾਇੰਟਮੈਂਟ ਕਰਾਉਣ 'ਚ ਮਦਦ ਕੀਤੀ ਹੋਏਗੀ, ਤਾਂ ਹੋ ਸਕਦਾ ਮੁਲਕ ਦੇ ਫੈਸਲੇ ਕਈ ਇਤਿਹਾਸ 'ਚ ਤੁਹਾਨੂੰ ਤਾਂ ਜਨਮ ਤੋਂ ਪਹਿਲਾਂ ਦੀਆਂ ਗੱਲਾਂ, ਖੈਰ ਇੰਦਰਾ ਗਾਂਧੀ ਸਾਹਿਬਾ ਦੀ ਕੁਰਸੀ ਜਿਹੜੀ ਮੈਂਬਰ ਪਾਰਲੀਮੈਂਟ ਦੀ ਸੀਟ ਰੱਦ ਹੋ ਗਈ ਸੀਗੀ, ਇੱਕ ਜੱਜ ਨੇ ਉਹਨਾਂ ਦੇ ਕਹਿਤਾ ਵੀ ਤੁਸੀਂ ਇਲੈਕਸ਼ਨਾਂ ਵਿੱਚ ਗਲਤ ਤਰੀਕਾ ਵਰਤਿਆ ਤੇ ਉਹਨਾਂ ਨੂੰ ਪ੍ਰਧਾਨ ਮੰਤਰੀ ਦੇ ਪਦ ਤੋਂ ਉਹਨਾਂ ਦਾ ਕੰਮ ਰੋਕਿਆ, ਜਿਹਨੂੰ ਕਹਿੰਦੇ ਆਪਾਂ ਫਿਰ ਉਹਨਾਂ ਨੂੰ ਐਮਰਜੈਂਸੀ ਲਾਣੀ ਪਈ ਸੀ।
ਹੂੰ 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 ਸੋ ਬੇਸਿਕਲੀ ਕਿਤੇ ਨਾ ਕਿਤੇ ਕਾਨੂੰਨ ਦੀ ਬਰਾਬਰਤਾ ਨਹੀਂ ਹੈਗੀ ਸਾਡੇ ਹਿੰਦੁਸਤਾਨ।
ਸੋ ਕਾਨੂੰਨ ਦੀ ਬਰਾਬਰਤਾ ਨਹੀਂ ਹੈਗੀ, ਨਹੀਂ ਹੈਗੀ, ਨਹੀਂ ਹੈਗੀ।
ਜੀ। ਚਲੋ ਸਰ, ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਅਗਲੇ ਟੌਪਿਕ ਤੇ ਚੱਲਦੇ ਹਾਂ। ਪੰਜਾਬ ਦੇ ਵਿੱਚ ਨਸ਼ਾ ਬੇਸਿਕਲੀ ਆਮ ਤੌਰ ਤੇ ਮਿਲਦਾ, ਨੌਜਵਾਨ ਪੀੜ੍ਹੀ ਨਸ਼ੇ ਨੂੰ ਲੈਂਦੀ ਹੈ, ਕੰਜ਼ਿਊਮ ਕਰਦੀ ਹੈ, ਕਿੰਨੀਆਂ ਮਾਵਾਂ ਦੇ ਘਰ ਉੱਜੜ ਚੁੱਕੇ ਨੇ, ਇਕਲੌਤੇ ਪੁੱਤ ਮਰ ਚੁੱਕੇ ਨੇ। ਔਰ ਸਭ ਤੋਂ ਇੱਕ ਅਪਡੇਟ ਜਿਹੜੀ ਆਈ ਹੈ, ਜਿਹਨੂੰ ਸੁਣ ਕੇ ਮੈਂ ਵੀ ਇੱਕ ਵਾਰ ਹਿੱਲ ਗਈ ਸੀ, ਇੱਕ ਨੌਜਵਾਨ ਜਿਸ ਦੀ ਉਮਰ ਮਹਿਜ਼ ਹਜੇ 16 ਤੋਂ 17 ਸਾਲ ਦੱਸੀ ਜਾ ਰਹੀ ਹੈ, ਗਰੋਹ ਦੇ 3 ਮੈਂਬਰਾਂ ਨੂੰ ਅਰੈਸਟ ਕੀਤਾ। ਅਰੈਸਟ ਕਿਉਂ ਕੀਤਾ? ਕਿਉਂਕਿ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਹੈਰੋਇਨ ਮੰਗਵਾ ਰਿਹਾ ਸੀ। ਕੀ ਲੱਗਦਾ ਸਰ, ਕੌਣ ਜ਼ਿੰਮੇਵਾਰ ਆ?
ਬੜੀ ਹੈਰਾਨੀ ਦੀ ਗੱਲ ਹੈ ਜਿਹੜੀ ਇਨਫੋਰਮੇਸ਼ਨ ਤੁਸੀਂ ਐਕਸਟੈਂਡ ਕਰ ਰਹੇ ਹੋ ਔਰ ਤੁਸੀਂ ਖੁਦ ਹੈਰਾਨ ਹੋ, ਮੈਂ ਵੀ ਹੈਰਾਨ ਹਾਂ ਕਿ 16 ਸਾਲ 17 ਸਾਲ ਦਾ ਇੱਕ ਟੈਂਡਰ ਬੱਚਾ, ਉਹਦੀ ਜਿਹੜੀ ਐਨਰਜੀ ਕਿੱਧਰ ਨੂੰ ਜਾ ਰਹੀ ਆ, ਆਪਣੇ ਆਪ ਤਾਂ ਜਾ ਨਹੀਂ ਸਕਦੀ ਹੋਊਗੀ।
ਹੂੰ ਹੂੰ ਹੂੰ
ਜੇ ਉਹ ਡਰੋਨ ਮੰਗਾ ਰਿਹਾ, ਉਹਨੂੰ ਕੰਟਰੋਲ ਕਰ ਰਿਹਾ, ਡਰੋਨ ਚਲਾਉਣਾ ਆਉਂਦਾ, ਤੇ ਇਹਦੇ ਮਾਈਂਡ ਦਾ ਡਰੋਨ ਵੀ ਕੋਈ ਚਲਾਉਂਦਾ ਹੀ ਹੋਊਗਾ ਨਿਆਣੇ ਦਾ, ਉਹਦਾ ਰਿਮੋਟ ਕਿਸੇ ਦਾ ਹੱਥ ਤਾਂ ਹੋਊਗਾ ਨਾ ਜੀ, ਕਿਉਂਕਿ 17 ਸਾਲ 'ਚ ਤਾਂ ਬੱਚਾ 9 ਸਾਲ ਤਾਂ ਬੈੱਡ ਤੇ ਸੋ ਕੇ ਗੁਜ਼ਾਰ ਦਿੰਦਾ ਰਹੀ, ਉਹਦੀ ਇੰਟੈਲੈਕਚੁਅਲ ਬੌਧਿਕ ਸਤਰ ਜਿਹੜਾ ਹੈਗਾ ਉਹ ਤਾਂ 5-7 ਸਾਲ ਦਾ ਹੀ ਮੰਨ ਲਓ ਤੁਸੀਂ।
ਬਿਲਕੁਲ ਬਿਲਕੁਲ ਬਿਲਕੁਲ, ਕਿਸੇ ਹੱਦ ਤੱਕ ਹੋਏਗਾ। ਹੂੰ
ਸੋ ਇਸ ਕਰਕੇ ਜੇਲ੍ਹ 'ਚ ਐਸਐਸਪੀ ਨੇ ਕਨਫਰਮ ਕੀਤਾ, ਗੁਰਦਾਸਪੁਰ ਦੇ ਐਸਐਸਪੀ ਨੇ, ਕਿ ਅਸੀਂ ਬੰਦੇ ਫੜੇ ਆ ਤੇ ਉਹਨਾਂ 'ਚ ਇੱਕ ਮਾਈਨਰ ਆ।
ਹੂੰ ਹੂੰ
ਮਾਈਨਰ ਹੋਣ ਦੇ ਨਾਤੇ ਅਸੀਂ ਉਹਨਾਂ ਦਾ ਤੁਸੀਂ ਵੀ ਨਹੀਂ ਨਾਲ ਲਿਆ, ਪ੍ਰੋਟੋਕਾਲ ਫੋਲੋ ਕੀਤਾ, ਬਹੁਤ ਚੰਗੀ ਗੱਲ ਆ। ਮੈਂ ਵੀ ਇਸ ਗੱਲ ਨੂੰ ਫੋਲੋ ਕਰਦੇ ਹੋ, ਉਹਦਾ ਨਾਂ ਤਾਂ ਨਹੀਂ ਮੈਂ ਲਊਂਗਾ ਬੱਚੇ ਦਾ, ਲੇਕਿਨ ਬੱਚਾ ਫੜਿਆ ਗਿਆ ਔਰ ਉਹ ਵੱਡੀ ਉਹਦੀ ਪ੍ਰੈਕਟਿਸ ਸੀਗੀ।
ਬਿਲਕੁਲ।
ਦਰੰਗਲਾ ਜਗ੍ਹਾ ਗੁਰਦਾਸਪੁਰ 'ਚ ਹੈਗੀ ਆ, ਜਿੱਥੇ ਉਹ ਵੱਡੀ ਗਿਣਤੀ 'ਚ ਸਿਰਫ ਚਿੱਟਾ ਹੀ ਨਹੀਂ ਸੀ, ਹੀਰੋਇਨ ਨਹੀਂ ਸੀ ਮੰਗਾਉਂਦਾ। ਹੀਰੋਇਨ ਤੇ ਕਈ ਵਾਰ ਮੈਨੂੰ ਕਨਫਿਊਜ਼ਨ ਹੁੰਦੀ ਫਿਲਮਾਂ ਦੀ ਹੀਰੋਇਨ ਕਿ ਕੋਈ ਹੀ ਕਦੇ ਦੇਖਿਆ ਦੁਖਿਆ ਹੈ ਨਹੀਂ, ਫਿਲਮਾਂ 'ਚ ਹੀਰੋਇਨਸ ਦੇਖੀਆਂ, ਆ ਜਿਹੜਾ ਹੱਥ ਉੱਤੇ ਲਾਇਆ ਨਹੀਂ ਕਦੇ, ਆ ਨਾ ਹੀ ਪਰਮਾਤਮਾ ਲਵਾਏ।
ਅਸਲਾ ਵੀ ਸੀ ਸਰ, 255 ਗ੍ਰਾਮ ਹੈਰੋਇਨ ਸਰ।
ਹਾਂਜੀ, 255 ਤਾਂ ਔਨ ਰਿਕਾਰਡ ਹੈ, ਕਈ ਵਾਰੀ ਤਾਂ 2 ਕਿਲੋ ਵੀ ਫੜੀ ਗਈ ਇਹਨਾਂ ਕੋਲੋਂ।
ਹੂੰ ਹੂੰ
ਬੜੇ ਵਧੀਆ ਚੰਨ ਚਾੜ੍ਹੇ ਤਿੰਨ ਚਾਰ ਬੰਦਿਆਂ ਨੇ ਪੰਜਾਬ ਵਾਸਤੇ। ਤੇ ਇਹ ਜਿਹੜੀ ਮੂਵ ਹੈਗੀ ਆ, ਬੜੀ ਡੇਂਜਰਸ ਹੈ। ਜੇ 17 ਸਾਲ ਦੇ ਬੱਚੇ ਨੂੰ ਇਸ ਕੰਮ ਤੇ ਲਾ ਸਕਦਾ, ਹੋ ਸਕਦਾ ਹੋਰ ਬਾਹਰ ਵੀ ਇਹੋ ਜਿਹੇ ਬੱਚਿਆਂ ਨੂੰ ਚਿੱਟਾ ਖਵਾ ਕੇ, ਐਡਿਕਟ ਕਰਕੇ ਉਹਨਾਂ ਕੋਲੋਂ ਬਾਰਡਰੋਂ ਪਾਰ ਵੀ ਮੰਗਾ ਸਕਦੇ ਹੈਗੇ ਆ। ਫਿਲਹਾਲ ਦਰੰਗਲਾ ਜਿਹੜੀ ਜਗ੍ਹਾ ਹੈਗੀ, ਹੋਟ ਸਪੋਟ ਬਣਿਆ ਫਿਰਦਾ ਉੱਥੋਂ ਦੀਆਂ ਡੇ ਟੂ ਡੇ ਜਿਹੜਾ ਇਹ ਬਾਰਡਰ ਬਹੁਤ ਲੰਬਾ ਚੌੜਾ ਹੈਗਾ, ਸੈਂਕੜੇ ਕਿਲੋਮੀਟਰ 'ਚ ਫੈਲਿਆ ਹੋਇਆ ਹੈ। ਆਸਾਨ ਕੰਮ ਨਹੀਂ ਹੈਗਾ ਕਿ ਉਹਨਾਂ ਤੇ 24 ਘੰਟੇ ਨਿਗਾਹ ਰੱਖਣਾ, ਕਿਉਂਕਿ ਥੋੜੀ ਜਿਹੀ ਅਮਾਉਂਟ ਜਲਦੋਂ ਜਲਦੀ ਆ ਕੇ ਅਮੀਰ ਬਣਾ ਦਿੰਦੀ ਆ ਔਰ ਇਹ ਵਰੀਸਮ ਹੈਗਾ।
ਹਾਂ, ਕਿਉਂਕਿ
ਔਰ ਮੇਰਾ ਖਿਆਲ ਹੈ ਜੇ ਗਵਰਨਮੈਂਟ ਤੇ ਜਿੰਨੀ ਨਿਗਾਹ ਰੱਖੇ, ਜਿੰਨੀ ਵੱਧ ਤੋਂ ਵੱਧ ਇਸ ਚੀਜ਼ ਤੇ ਆਪਣਾ ਸੂਹੀ ਤੰਤਰ ਵਧਾਵੇ, ਤਾਂ ਆਉਣ ਵਾਲੀ ਪੀੜ੍ਹੀ ਪੰਜਾਬ ਦੀ ਬਚਾਈ ਜਾ ਸਕਦੀ ਹੈ।
ਜੀ, ਸੋ ਬੇਸਿਕਲੀ ਪੁਲਿਸ ਵੀ ਅਚਨਚੇਤ ਚੈਕਿੰਗ ਕਰਦੀ ਰਹਿੰਦੀ ਹੈ, ਕਿਉਂਕਿ ਬਾਰਡਰ ਏਰੀਆ ਪੈਂਦਾ, ਕਾਸੋ ਆਪਰੇਸ਼ਨ ਚੱਲਦੇ ਰਹਿੰਦੇ, ਸਰਚ ਆਪਰੇਸ਼ਨ ਚੱਲਦੇ ਰਹਿੰਦੇ। ਪੁਲਿਸ ਵੀ ਲਗਾਤਾਰ ਕੋਸ਼ਿਸ਼ ਕਰਦੀ ਹੈ ਵੀ ਨਸ਼ੇ ਤੇ ਠੱਲ ਪਾਈ ਜਾਵੇ, ਪਰ ਫਿਰ ਵੀ ਜਿਸ ਤਰੀਕੇ ਦੇ ਨਾਲ ਪੰਜਾਬ ਆ ਨਸ਼ਾ ਵੇਚਣ ਤੇ, ਨਸ਼ਾ ਮੰਗਵਾਉਣ ਤੇ, ਨਸ਼ਾ ਕਰਨ ਦੀ ਕਗਾਰ ਤੇ ਆਇਆ ਹੋਇਆ, ਕਿਤੇ ਨਾ ਕਿਤੇ ਪੰਜਾਬ ਲਈ ਇਹ ਚਿੰਤਾਜਨਕ ਵਿਸ਼ਾ ਜ਼ਰੂਰ ਬਣਿਆ ਹੋਇਆ। ਸੋ ਸਮਾਂ ਆਪਾਂ ਜ਼ਿਆਦਾ ਵਿਅਰਥ ਨਹੀਂ ਕਰਦੇ, ਇਸ ਤੋਂ ਬਾਅਦ ਅਸੀਂ ਗੱਲ ਕਰ ਲੈਂਦੇ ਹਾਂ ਕੈਲਾਸ਼ ਮਾਨਸਰੋਵਰ ਯਾਤਰਾ ਦੀ। ਸੋ 4 ਸਾਲ ਤੋਂ ਬੰਦ ਪਈ ਸੀ, 4 ਸਾਲ ਤੋਂ ਬਾਅਦ ਹੁਣ ਫਿਰ ਤੋਂ ਸ਼ੁਰੂ ਹੋਣ ਜਾ ਰਹੀ ਹੈ। ਸੋ ਲੋਕਾਂ ਦੇ ਮਨ ਦੇ ਵਿੱਚ ਬਹੁਤ ਸ਼ਰਧਾ, ਸੋ ਯਾਤਰਾ ਕਰਨੀ ਬਹੁਤ ਔਖੀ ਹੈ, ਯਾਤਰਾ ਦੇ ਅੰਤ ਤੱਕ ਪਹੁੰਚਣਾ ਬਹੁਤ ਔਖਾ ਹੈ। 4 ਸਾਲ ਬਾਅਦ ਇਹ ਸ਼ੁਰੂ ਹੋਣ ਜਾ ਰਹੀ ਹੈ, ਕੀ ਦੇਖਦੇ ਹੋ ਸਰ?
ਪਹਿਲਾਂ ਤਾਂ I congratulate and I appreciate your homework ਕਿ ਤੁਸੀਂ ਧਾਰਮਿਕ ਮੁੱਦੇ ਤੇ ਵੀ ਬੜੀ ਡਿਟੇਲਡ ਰਿਸਰਚ ਕਰ ਲਈ ਹੈਗੀ ਹੈ। ਕੈਲਾਸ਼ ਮਾਨਸਰੋਵਰ ਦੀ ਯਾਤਰਾ ਕੋਈ ਬਹੁਤ ਜ਼ਿਆਦਾ ਇਹਦਾ ਨਾਮ ਹੈ ਸਾਰੇ ਵਰਲਡ 'ਚ। ਇੱਥੋਂ ਸਿਰਫ ਵਰਲਡ 'ਚ ਸਿਰਫ ਹਿੰਦੂ ਲੋਕ ਨਹੀਂ ਆਉਂਦੇ, ਮੁਲਕ ਸੰਸਾਰ ਦੇ ਵੱਖ-ਵੱਖ ਜਗ੍ਹਾ ਤੋਂ ਲੋਕ ਇੱਥੇ ਆਉਂਦੇ।
ਹੂੰ
ਇੱਕ ਤਾਂ ਯਾਤਰਾ ਔਖੀ ਬੜੀ ਆ, ਬਹੁਤ ਔਖੀ ਯਾਤਰਾ ਹੈ।
ਹੂੰ
ਕੋਈ ਇੱਕ ਬੜਾ ਆਮ ਬੰਦਾ ਤੋਂ ਤੁਹਾਨੂੰ ਪਤਾ ਹੋਏਗਾ, ਜਦੋਂ ਯਾਤਰਾ ਦੀ ਪਰਮਿਸ਼ਨ ਲੈਣ ਤੋਂ ਪਹਿਲਾਂ ਕਈ ਤਰ੍ਹਾਂ ਦੇ ਟੈਸਟ ਹੁੰਦੇ, ਕਈ ਤਰ੍ਹਾਂ ਦੇ ਇੰਟੈਲੀਜੈਂਸ ਦੀ ਰਿਪੋਰਟਸ ਹੁੰਦੇ, ਤਾਂ ਜਾ ਕੇ ਪਰਮਿਸ਼ਨ ਮਿਲਦੀ, ਕਿਉਂਕਿ ਯਾਤਰਾ ਸਾਡੇ ਜਿਹੜਾ ਕੈਲਾਸ਼ ਮਾਨਸਰੋਵਰ ਪਰਬਤ ਹੈਗਾ, ਇਹ ਸਾਡੇ ਹਿੰਦੁਸਤਾਨ ਦੇ ਹਦੂਦ 'ਚ, ਹਿੰਦੁਸਤਾਨ 'ਚ ਨਹੀਂ ਹੈਗਾ।
ਜੀ ਜੀ ਹੂੰ
ਇਹ ਜਿਹੜਾ ਕੈਲਾਸ਼ ਪਰਬਤ ਹੈ, ਇਹ ਚਾਈਨਾ ਦੇ ਦੇਸ਼ ਦੇ ਕਬਜ਼ੇ 'ਚ ਹੈ ਔਰ ਤਿੱਬਤ ਹੈ, ਤਿੱਬਤ ਜਿਹੜਾ ਕਿ ਫਿਲਹਾਲ ਉੱਥੋਂ ਦੀ ਜਿਹੜੇ ਉੱਥੋਂ ਦੇ ਦਲਾਈ ਲਾਮਾ ਸਾਹਿਬ ਧਰਮਸ਼ਾਲਾ 'ਚ ਰਹਿ ਰਹੇ, ਲੇਕਿਨ ਸਰਕਾਰ ਉੱਥੇ ਜਿਹੜਾ ਆਫੀਸ਼ੀਅਲ ਗਵਰਨਮੈਂਟ ਹੈ, ਉਹ ਚਾਈਨਾ ਦੀ ਹੈਗੀ ਹੈ।
ਹੂੰ ਹੂੰ ਹੂੰ
ਸੋ ਚਾਈਨਾ ਤੇ ਆਪਣਾ ਇੰਡੀਆ, ਇਹ ਦੋ ਮੁਲਕ ਦੇ ਜਿਹੜੀਆਂ ਦੋਨੋਂ ਮਿਨਿਸਟਰੀਆਂ ਇਕੱਠੇ ਹੋ ਕੇ ਇਹ ਯਾਤਰਾ ਨੂੰ ਕਰਵਾਉਂਦੀਆਂ। ਜੂਨ ਤੋਂ ਲੈ ਕੇ ਸਤੰਬਰ ਤੱਕ ਯਾਤਰਾ ਚੱਲਦੀ ਹੈ।
ਜੀ
ਕੋਵਿਡ 'ਚ ਤੁਸੀਂ ਆਪ ਹੀ ਦੱਸਤਾ ਮੈਨੂੰ, ਮੇਰਾ ਕੰਮ ਆਸਾਨ ਕਰਤਾ ਤੁਸੀਂ। ਸੋ ਇਸ ਕਰਕੇ ਇਹ ਯਾਤਰਾ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਦੋਨੋਂ ਜਿਹੜੀਆਂ ਮਿਨਿਸਟਰੀਆਂ ਹੈਗੀਆਂ ਐਕਸਟਰਨਲ, ਜਿਹਨੂੰ ਫੋਰਨ ਮਿਨਿਸਟਰੀਜ਼ ਕਹਿ ਸਕਦੇ ਹਾਂ, ਇਹ ਬੈਸਟ ਐਫਰਟਸ ਕਰ ਰਹੀਆਂ ਹੈਗੀਆਂ। ਸਿਰਫ ਇੱਥੇ ਕਨਫਿਊਜ਼ਨ ਹੋ ਗਈ ਹੈ ਕਿ ਇਹ ਰਸਤਾ ਕਿਹੜਾ ਬੈਸਟ ਚੁਣਿਆ ਜਾਵੇ।
ਕਿਉਂਕਿ ਇਹ ਯਾਤਰਾ ਪੈਦਲ ਹੁੰਦੀ ਹੈਗੀ ਆ। ਹੁਣ ਰਸਤਾ ਜਿਹੜਾ ਚੁਣਿਆ ਜਾ ਰਿਹਾ ਉੱਤਰਾਖੰਡ ਤੋਂ, ਪਿਥੌਰਾਗੜ੍ਹ ਤੋਂ ਸ਼ੁਰੂ ਕਰਕੇ ਇਹ ਜਾ ਕੇ ਤੇ ਤਿੱਬਤ ਆਪਣਾ ਕੈਲਾਸ਼ ਮਾਨਸਰੋਵਰ ਦੀ ਯਾਤਰਾ ਹੋ ਸਕੇ। ਇਹ ਜਿਹੜੀ ਚੱਲੇਗੀ ਜੂਨ ਤੋਂ ਲੈ ਕੇ ਉਮੀਦ ਕੀਤੀ ਜਾ ਰਹੀ ਹੈ ਸੈਪਟੈਂਬਰ ਤੱਕ, ਕਿਉਂਕਿ ਇਹੀ ਮਹੀਨੇ ਦੇ ਵਿੱਚ ਬਰਫ਼ਬਾਰੀ ਜਿਹੜੀ ਹੁੰਦੀ ਹੈ ਨਹੀਂ ਹੁੰਦੀ ਹੈਗੀ ਤੇ ਉੱਥੇ ਜਿਹੜੀ ਹੈ ਰਸਤੇ ਥੋੜ੍ਹੇ ਜਿਹੇ ਖੁੱਲ੍ਹੇ ਹੁੰਦੇ ਆ। ਇਸ ਕਰਕੇ ਇਹ ਯਾਤਰਾ 4, 5, 4.5 ਸਾਲ ਤੋਂ ਰੁਕੀ ਹੋਈ ਹੈ। ਔਰ ਮੈਨੂੰ ਲੱਗਦਾ ਕਿ ਇਹ ਜਿਹੜੀ ਯਾਤਰਾ ਜੇ ਸ਼ੁਰੂ ਹੁੰਦੀ ਹੈ, ਇੱਕ ਤਾਂ ਦੋਨਾਂ ਮੁਲਕਾਂ ਦਾ ਜਿਹੜਾ ਆਪਸ 'ਚ ਟਾਈਮ ਟੂ ਟਾਈਮ ਕਨਫਲਿਕਟ ਚੱਲਦੇ ਸੀਗੇ, ਟਰੰਪ ਸਾਹਿਬ ਦੇ ਆਉਣ ਨਾਲ ਹੁਣ ਜਿਹੜਾ ਚਾਈਨਾ ਦਾ ਰੁਖ ਹੈ ਉਹ ਹਿੰਦੁਸਤਾਨ ਵੱਲ ਸੌਫਟ ਹੋਇਆ ਹੈ, ਕਿਉਂਕਿ ਉਹਨਾਂ ਦੇ ਬਿਜ਼ਨਸ ਜਿਹੜੇ ਸਟੇਕਸ ਹੈਗੇ ਆ ਉਹ ਆਪਸ 'ਚ ਹੁਣ ਸਾਡੀ ਹਿੰਦੁਸਤਾਨ ਦੀ ਉਹਨਾਂ ਨੂੰ ਯਾਦ ਆ ਰਹੀ ਹੈ, ਕਿਉਂਕਿ ਚੀਨ ਉਹਨਾਂ ਨਾਲ ਔਖਾ ਹੋਇਆ ਫਿਰਦਾ। ਇਸ ਕਰਕੇ ਹੁਣ ਕਹਿਣ ਦੀਆਂ ਗੱਲਾਂ, ਲੇਕਿਨ ਚੀਨ ਦਾ ਜਿਹੜਾ ਐਟੀਟਿਊਡ ਹੈ ਹੁਣ ਸੌਫਟ ਹੋਇਆ ਪਿਆ ਇੰਡੀਆ ਦੇ ਪ੍ਰਤੀ। ਸੋ ਇਹ ਜਿਹੜੀ ਯਾਤਰਾ ਮੇਰੇ ਖਿਆਲ ਹੈ ਦੋ ਦੇਸ਼ਾਂ ਦੇ ਰਿਲੇਸ਼ਨ ਵੀ ਸੁਧਾਰੇਗੀ ਤੇ ਨਾਲ ਨਾਲ ਜਿਹੜੇ ਯਾਤਰੂ ਹੈਗੇ ਆ, ਜਿਨ੍ਹਾਂ ਦੇ ਜੀਵਨ ਦਾ ਇੱਕ ਮਕਸਦ ਹੁੰਦਾ ਹੈ ਕਿ ਅਸੀਂ ਤੀਰਥ ਯਾਤਰਾ ਕਰਨੀ ਹੈ ਕੈਲਾਸ਼ ਮਾਨਸਰੋਵਰ 'ਚ, ਉੱਥੇ ਜਿਹੜਾ ਉੱਥੇ ਤੇ ਆਪਣਾ ਝੀਲ ਜਿਹਨੂੰ ਕਹਿੰਦੇ ਨੇ ਲਿਪੂ, ਉੱਥੇ ਵੀ ਅਸੀਂ ਡੁਬਕੀ ਲਾਣੀ ਹੈ। ਉਸ ਕਰਕੇ ਇਹ ਮੇਰੇ ਖਿਆਲ ਹੈ ਪੋਜ਼ਿਟਿਵਿਟੀ ਦਾ ਸਾਈਨ ਹੋਏਗਾ ਜੇ ਯਾਤਰਾ ਸ਼ੁਰੂ ਹੁੰਦੀ, ਤੀਰਥ ਯਾਤਰਾ ਕੈਲਾਸ਼ ਮਾਨਸਰੋਵਰ ਦੀ। ਸੋ ਮੈਂ ਉਮੀਦ ਕਰਦਾ ਕਿ ਇਹ ਦੋਵੇਂ ਦੇਸ਼ਾਂ ਦੇ ਰਿਲੇਸ਼ਨ ਜੇ ਚੰਗੇ ਹੋਣਗੇ ਤੇ ਆਪਣੇ ਮੁਲਕ ਦਾ ਤੇ ਦੂਜੇ ਮੁਲਕਾਂ ਦਾ ਨਾਲ ਹੀ ਭਲਾ ਹੋਏਗਾ।
ਜੀ ਸਰ, ਹੁਣ ਆਪਣੇ ਸਰੋਤਿਆਂ ਨੂੰ ਆਪਾਂ ਥੋੜ੍ਹਾ ਜਿਹਾ ਤਬਲੀਗੀ ਜਮਾਤ ਬਾਰੇ ਦੱਸ ਦਿੰਦੇ ਹਾਂ। ਸੋ ਜਦੋਂ ਕੋਵਿਡ ਦਾ ਸਮਾਂ ਸ਼ੁਰੂ ਹੋਇਆ ਸੀ, 2020 ਦੀ ਗੱਲ ਕੀਤੀ ਜਾਵੇ, ਉਦੋਂ ਤਬਲੀਗੀ ਜਮਾਤ ਕਾਫੀ ਜ਼ਿਆਦਾ ਵਿਵਾਦਾਂ ਦੇ ਵਿੱਚ ਆਈ ਹੋਈ ਸੀ। ਇਹਨਾਂ ਨੇ ਇਕੱਠ ਕੀਤਾ ਸੀ ਔਰ ਫੋਰਨਰਸ ਤੋਂ ਵੀ ਕਾਫੀ ਲੋਕ ਆਏ ਸੀ ਇਹਨਾਂ ਦੀ ਜਮਾਤ ਨਾਲ ਰਿਲੇਟਡ। ਸੋ ਇਹਨਾਂ ਤੇ ਇਲਜ਼ਾਮ ਲੱਗੇ ਸੀ ਕਿ ਤੁਸੀਂ ਕੋਵਿਡ ਦੀਆਂ ਜਿਹੜੀਆਂ ਗਾਈਡਲਾਈਨਸ ਸੀ ਉਹਨਾਂ ਨੂੰ ਫੋਲੋ ਨਹੀਂ ਕੀਤਾ, ਤੁਸੀਂ ਇਕੱਠ ਕੀਤਾ, ਇਸ ਦੇ ਕਰਕੇ ਕੋਵਿਡ ਹੈ ਜਿਹੜਾ ਬਹੁਤ ਜ਼ਿਆਦਾ ਵੱਧ ਗਿਆ, ਕਿਉਂਕਿ ਇਕੱਠ ਤੋਂ ਬਾਅਦ ਕੋਵਿਡ-19 ਸੀ ਜਿਹੜਾ ਪੀਕ ਤੇ ਜਾਣ ਲੱਗ ਗਿਆ ਸੀ, ਬਹੁਤ ਜ਼ਿਆਦਾ ਵੱਧ ਗਿਆ ਸੀਗਾ। ਸੋ ਹੁਣ 19 ਅਪ੍ਰੈਲ ਯਾਨੀ ਕਿ ਕੱਲ੍ਹ ਦੇ ਦਿਨ ਇੱਕ ਇਜਲਾਸ ਇਹਨਾਂ ਵੱਲੋਂ ਕੀਤਾ ਜਾਣਾ, ਜਿਸ ਦੇ ਵਿੱਚ ਇਹਨਾਂ ਨੇ ਦੱਸਣਾ ਆ ਕਿ ਅਸੀਂ ਬੱਕਰੇ ਦੀ ਅਤੇ ਜਿਹੜਾ ਗਊ ਦਾ ਮਾਸ ਮੁਕੰਮਲ ਤੌਰ ਤੇ ਬੈਨ ਕਰ ਰਹੇ ਹਾਂ, ਅਸੀਂ ਬਿਲਕੁਲ ਮਨਾਹੀ ਕਰ ਰਹੇ ਹਾਂ।
ਜੀ, ਪਹਿਲਾਂ ਤਾਂ ਮੈਂ I appreciate your sharp memory. ਤੁਹਾਨੂੰ ਲਗਾਤਾਰ ਇੰਨੀਆਂ ਗੱਲਾਂ, ਟੌਪਿਕਸ ਯਾਦ ਰਹਿ ਜਾਂਦੇ ਆ ਤੇ you are blessed ਕਿ ਯਾਦਦਾਸ਼ਤ ਤੁਹਾਡੀ ਵਧੀਆ, ਹਰ ਟੌਪਿਕ ਦੇ ਉੱਤੇ ਤਫਸੀਲ ਨਾਲ ਤੁਸੀਂ ਡੂੰਘਾਈ ਜਾ ਕੇ ਕਰ ਰਹੇ ਹੋ। ਇਹਦੇ ਤੁਹਾਡੀ ਇਨਫੋਰਮੇਸ਼ਨ ਬਿਲਕੁਲ ਕਰੈਕਟ ਹੈ। ਤਬਲੀਗੀ ਜਮਾਤ ਜਿਹੜੀ ਹੈਗੀ ਹੈ, 1926 'ਚ ਸ਼ੁਰੂਆਤ ਹੋਈ ਸੀ ਕਿ ਇੱਕ ਇਸਲਾਮਿਕ ਜਮਾਤ ਦਾ ਇੱਕ ਪਾਰਟ ਹੈਗਾ ਔਰ ਇਹਨਾਂ ਨੇ ਵੱਖ-ਵੱਖ ਇਹਨਾਂ ਦੇ ਜਿਹੜੇ ਫਾਲੋਅਰਸ ਹੈਗੇ ਆ ਉਹ ਮੁਲਕ ਆਲਮੀ ਤੌਰ ਤੇ ਸੰਸਾਰ ਦੇ ਵੱਖ-ਵੱਖ ਮੁਲਕਾਂ 'ਚ ਰਹਿੰਦੇ ਆ ਤੇ ਹਰ ਸਾਲ ਕਿਤੇ ਨਾ ਕਿਤੇ ਇਕੱਠੇ ਹੁੰਦੇ ਆ ਕਿ ਔਰ ਫਿਲਹਾਲ ਦੀ ਪਿਛਲੇ 2019 ਜਾਂ 20 ਤੇ ਜਦੋਂ ਕੋਵਿਡ-19 ਦੀ ਸ਼ੁਰੂਆਤ ਹੋਈ ਸੀ, ਇਹਨਾਂ ਦਾ ਇਕੱਠ ਹੋਇਆ ਸੀ ਦਿੱਲੀ ਨਿਜ਼ਾਮੂਦੀਨ ਇਲਾਕੇ ਦੇ ਵਿੱਚ।
ਤੇ ਉਦੋਂ ਸਰਕਾਰ ਵੱਲੋਂ, ਸਰਕਾਰ ਵਾਸਤੇ ਵੀ ਨਵੀਂ ਚੀਜ਼ ਸੀ ਕੋਵਿਡ, ਕਿਉਂਕਿ ਨਵਾਂ ਹੀ ਵਾਇਰਸ ਸੀਗਾ। ਇਹਨਾਂ ਨੂੰ ਕਿਹਾ ਗਿਆ ਸੀ, ਤੁਸੀਂ ਜਿਹੜੇ SOPs ਹੈ ਉਹ ਫੋਲੋ ਕਰੋ, ਸਟੈਂਡਰਡ ਆਪਰੇਟਿੰਗ ਪ੍ਰੋਸੀਜਰਸ ਫੋਲੋ ਕਰੋ, ਡਿਸਟੈਂਸ ਰੱਖੋ। ਇਵਨ ਤੁਸੀਂ ਵੀ, ਮੈਂ ਵੀ ਪਾਉਂਦੇ ਰਹੇ, ਅਸੀਂ ਮਾਸਕ ਪਾਉਂਦੇ ਰਹੇ ਹਾਂ, ਆਪਸ ਫਿਜ਼ੀਕਲ ਡਿਸਟੈਂਸ ਵੀ ਰੱਖਦੇ ਨੇ। ਬੜੀਆਂ ਮੌਤਾਂ ਹੋਈਆਂ, ਪਤਾ ਹੀ ਨਹੀਂ ਲੱਗਾ ਕਿੰਨੇ ਕਿੰਨੇ ਬੰਦੇ, ਢੇਰਾਂ ਦੇ ਢੇਰ, ਹਜ਼ਾਰਾਂ ਬੰਦੇ ਵਰਲਡ 'ਚ ਮਰ ਗਏ। ਸੋ ਇਸ ਕਰਕੇ ਇਹ ਬਹੁਤ ਜ਼ਿਆਦਾ ਵਿਵਾਦਾਂ 'ਚ ਆ ਗਈ ਸੀ ਤਬਲੀਗੀ ਜਮਾਤ। ਸੋ ਇਸ ਕਰਕੇ ਇਹਨਾਂ ਦਾ ਜਿਹੜਾ ਇੱਕ ਕੌਨਗਰੀਗੇਸ਼ਨ ਇਕੱਠ, 2 ਲੱਖ ਬੰਦੇ ਦਾ ਇਕੱਠ ਜਿਹੜਾ 19 ਅਪ੍ਰੈਲ ਤੋਂ ਉੱਥੇ ਹੋ ਰਿਹਾ ਨੂੰਹ ਜ਼ਿਲ੍ਹੇ ਵਿੱਚ, ਹਰਿਆਣਾ ਦੇ ਵਿੱਚ, ਮੇਵਾਤ 'ਚ। ਸੋ ਉੱਥੋਂ ਦੇ ਜਿਹੜੇ ਵਿਦਵਾਨ ਹੈਗੇ ਆ ਤਬਲੀਗੀ ਜਮਾਤ ਦੇ, ਕਿਸੇ ਵੀ ਕਿਸਮ ਦੇ ਵਿਵਾਦ ਤੋਂ ਬਚਣ ਵਾਸਤੇ ਇੱਕ ਬੜਾ ਸੰਜੀਦਾ ਤੇ ਮੈਚੁਰ ਤੇ ਇੱਕ ਜ਼ਿੰਮੇਵਾਰ ਅਨਾਉਂਸਮੈਂਟ ਇਹਨਾਂ ਨੇ ਕੀਤੀ ਆ ਕਿ ਜੇ ਕੋਈ ਵੀ ਸਾਡੇ ਜਮਾਤ ਦੇ ਵਿੱਚ ਜਿਹੜੀ ਇਜਲਾਸ ਦੇ ਦੌਰਾਨ ਜਿੰਨੇ ਦਿਨ ਵੀ ਇਜਲਾਸ ਚੱਲਣਾ ਹੈ, ਉਹਦੇ ਵਿੱਚ ਕੋਈ ਵੀ ਜਿਹੜਾ ਮਾਸ ਹੈਗਾ, ਉਹ ਗਊ ਮਾਸ ਤੇ ਬੱਕਰੇ ਦਾ ਮਾਸ ਬਿਲਕੁਲ ਨਾ ਵਰਤਿਆ ਜਾਵੇ। ਉਹ ਕਿਸੇ ਕਿਸਮ ਦੀ ਕੰਟਰੋਵਰਸੀ ਜਾਂ ਵਿਵਾਦ ਨਹੀਂ ਚਾਹੁੰਦੇ। ਵੈਸੇ ਵੀ ਜਿਹੜਾ ਗਊ ਮਾਸ ਆ, ਉਹ ਇੱਕ ਜੁਰਮ ਹੈ, ਪੰਜਾਬ 'ਚ ਵੀ ਜੁਰਮ ਹੈ। ਸਾਡੇ ਮੁਲਕ ਦੇ ਜ਼ਿਆਦਾਤਰ ਸੂਬਿਆਂ 'ਚ ਗਊ ਦਾ ਮਾਸ ਕੱਟਣਾ ਜਾਂ ਉਹਨੂੰ ਕੰਜ਼ਿਊਮ ਕਰਨਾ ਬਹੁਤ ਵੱਡਾ ਜੁਰਮ ਹੈ। ਪਾਰਲੀਮੈਂਟ ਵੱਲੋਂ ਪਾਸ ਕੀਤੇ ਹੋਏ, ਸਟੇਟਾਂ ਵੱਲੋਂ ਪਾਸ ਇਹ ਕਾਨੂੰਨ ਕੀਤੇ ਹੋਏ ਹੋਏ ਆ। ਸੋ ਇਸ ਕਰਕੇ ਇੱਕ ਉਸ ਤਬਲੀਗੀ ਜਮਾਤ ਦੀ ਮੈਂ ਤਾਰੀਫ ਕਰੂੰਗਾ ਕਿ ਆਪਸੀ ਸਦਭਾਵ ਨੂੰ ਬਰਕਰਾਰ ਰੱਖਣ ਵਾਸਤੇ ਇਹਨਾਂ ਨੇ ਪਹਿਲਾਂ ਇੱਕ ਸੰਜੀਦਾ ਅਨਾਉਂਸਮੈਂਟ ਕੀਤੀ ਹੈ। ਇਸ ਕਰਕੇ ਕਾਫੀ ਜ਼ਿਆਦਾ ਕੰਟਰੋਵਰਸੀ ਤੋਂ ਬਚਾਅ ਹੋਏਗਾ ਔਰ ਸਾਰੇ ਜਿਹੜੇ ਇਹਨਾਂ ਦੀ ਧਾਰਮਿਕ ਰਹੁ ਰੀਤੀਆਂ ਹੈਗੀਆਂ, ਉਹ ਵੀ ਪੂਰੀਆਂ ਕਰ ਲੈਣਗੇ। ਸੋ ਇਸ ਕਰਕੇ ਚੰਗਾ ਸਿਗਨੇਚਰ ਹੈ, ਪੋਜ਼ਿਟਿਵਿਟੀ ਲਈ ਗੱਲ ਆ, ਵੀ should welcome that.
ਜੀ, ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੀਆਂ ਅਸੀਂ ਗੱਲਾਂ ਬਾਤਾਂ ਕੀਤੀਆਂ। ਸਭ ਤੋਂ ਖਾਸ ਗੱਲ ਇਹ ਸੀ ਕਿ ਕੈਲਾਸ਼ ਮਾਨਸਰੋਵਰ ਯਾਤਰਾ ਸ਼ੁਰੂ ਹੋਣ ਵਾਲੀ ਹੈ। ਸੋ ਇੱਕ ਵਾਰ ਸਾਡੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਉਹਨਾਂ ਯਾਤਰੀਆਂ ਲਈ ਜੋ ਜਾਣਾ ਚਾਹੁੰਦੇ ਨੇ, ਬਹੁਤ-ਬਹੁਤ ਸ਼ੁਭਕਾਮਨਾਵਾਂ। ਸੋ ਹੋਰ ਕੋਈ ਵੀ ਅਪਡੇਟ ਜਿਹੜੀ ਤੁਸੀਂ ਜਾਣਨਾ ਚਾਹੁੰਦੇ ਹੋ, ਅੱਜ ਦੇ ਪ੍ਰੋਗਰਾਮ ਦੇ ਵਿੱਚ ਕੋਈ ਕਮੀ ਪੇਸ਼ੀ ਲੱਗੀ, ਜਿਸ ਗੱਲ ਦਾ ਅਸੀਂ ਜ਼ਿਕਰ ਨਾ ਕੀਤਾ ਹੋਵੇ, ਉਸ ਗੱਲ ਦੀ ਸਾਨੂੰ ਮਾਫੀ ਜ਼ਰੂਰ ਦੇ ਦੇਣਾ ਔਰ ਹੋਰ ਕੀ ਕੀ ਅਸੀਂ ਇਨਕਲੂਡ ਕਰ ਸਕਦੇ ਹਾਂ, ਆਪਣੀ ਰਾਏ ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦਿਓ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।